ਆ ਜਿਹੜਾ ਲੋਹੇ ਦਾ ਸ਼ਿਕੰਜਾ ਆ, ਇਸ ਦੇ ਵਿੱਚ ਤਕਰੀਬਨ ਤੁਹਾਨੂੰ ਦੱਸ ਦਿੰਦੇ ਕਿ ਡੇਢ ਸੌ ਤੋਂ ਵੱਧ ਜਿਹੜੇ ਆ ਤੋੜੇ ਆਉਂਦੇ ਨੇ। ਉਹ ਤੋੜੇ ਉਧਰ ਦੂਏ ਪਾਸੇ ਭਰੇ ਜਾਂਦੇ। ਉੱਥੋਂ ਕੋਈ ਵੀ ਬੰਦਾ ਆ, ਉਹਨਾਂ ਕੋਈ ਬੀਬੀਆਂ ਆ, ਬੱਚੇ ਆ, ਸਾਰੇ ਜਿਹੜੇ ਆ ਉਹ ਲੱਗੇ ਹੋਏ ਨੇ। ਦੇਖ ਸਕਦੇ ਹੋ ਬੀਬੀ ਵੀ ਇਸ ਦੇ ਵਿੱਚ ਜਿਹੜੀ ਆ ਨਾਲ ਡਟੀ ਹੋਈ ਹੈ ਤੇ ਇਹ ਤੋੜੇ ਦੇ ਨਾਲ ਭਰਿਆ ਜਾ ਰਿਹਾ। ਨਾਲ ਦੂਸਰੇ ਪਾਸੇ ਜੇਸੀਬੀ ਵੱਲੋਂ ਇਹ ਰੇਤਾ ਇੱਥੇ ਲਿਆਂਦਾ ਜਾ ਰਿਹਾ, ਟਰਾਲੀਆਂ ਰਾਹੀਂ ਰੇਤਾ ਉੱਥੇ ਢੇਰੀ ਕੀਤਾ ਜਾਂਦਾ, ਜੇਸੀਬੀ ਉੱਥੇ ਲੈ ਕੇ ਆਉਂਦੀ, ਉੱਥੋਂ ਭਰ ਕੇ ਫਿਰ ਇਹਨਾਂ ਜਿਹੜਾ ਆ ਲੋਹੇ ਦੇ ਸ਼ਿਕੰਜਿਆਂ ਨੂੰ ਭਰ ਕੇ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ ਤਾਂ ਕਿ ਬੰਨ ਜਿਹੜਾ ਮਾਰਿਆ ਜਾ ਸਕੇ। ਦੇਖ ਸਕਦੇ ਹੋ ਨੌਜਵਾਨਾਂ ਦਾ ਕਿੰਨਾ ਜਿਹੜਾ ਆ ਉਹ ਜ਼ੋਰ ਇਸ ਕੰਮ ਦੇ ਲਈ ਲੱਗਿਆ ਪਿਆ ਹੈਗਾ, ਕਿਉਂਕਿ ਨੌਜਵਾਨ ਲਗਾਤਾਰ ਜਿਹੜੇ ਆ ਦਿਨ ਰਾਤ ਇੱਥੇ ਡਟੇ ਹੋਏ ਨੇ, ਮਿਹਨਤ ਕਰ ਰਹੇ ਨੇ ਤੇ ਫਿਰ ਵੀ ਮਾੜੇ ਵੀ ਹਾਲਾਤਾਂ ਦੇ ਵਿੱਚ ਪਿੱਛੇ ਵੀ ਨੌਜਵਾਨ ਜਿਹੜੇ ਆ ਉਹ ਨਹੀਂ ਹਟਦੇ ਹੈਗੇ। ਤਾਂ ਲਗਾਤਾਰ ਪਾਣੀ ਦਾ ਉਫਾਨ ਜਿੱਥੇ ਸਤਲੁਜ ਬਿਆਸ ਦਰਿਆ ਜਿੱਥੇ ਮਿਲਦਾ, ਦੋਵਾਂ ਦਾ ਪਾਣੀ ਦਾ ਉਫਾਨ ਜਿੱਥੇ ਲਗਾਤਾਰ ਵੱਧਦਾ ਜਾ ਰਿਹਾ, ਉੱਥੇ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜਾ ਆ ਉਸ ਪਾਣੀ ਦੇ ਦਰਿਆ ਨੂੰ ਬੰਨ ਜਿਹੜਾ ਉਹ ਮਾਰਿਆ ਜਾ ਰਿਹਾ। ਤਾਂ ਪਾਣੀ ਦਾ ਦਰਿਆ ਜਿਹੜਾ ਗੱਲ ਕਰ ਲਈਏ, ਦਰਿਆ ਜਿਹੜੇ ਨੇ ਲਗਾਤਾਰ ਉਹਨਾਂ ਵਿੱਚ ਪਾਣੀ ਦਾ ਉਫਾਨ ਵੱਧ ਰਿਹਾ ਹੈਗਾ। ਤਾਂ ਹਰ ਜਗ੍ਹਾ ਜੇ ਗੱਲ ਕਰ ਲਈਏ ਤਾਂ ਪੰਜਾਬ ਦੇ ਨੌਜਵਾਨ ਹਮੇਸ਼ਾ ਟਾਕਰੇ ਲਈ ਤਿਆਰ ਰਹਿੰਦੇ, ਪੰਜਾਬ ਦੇ ਲੋਕ ਟਾਕਰੇ ਲਈ ਤਿਆਰ ਰਹਿੰਦੇ ਨੇ ਤੇ ਲਗਾਤਾਰ ਇਸੇ ਤਰੀਕੇ ਦੇ ਨਾਲ ਪਾਣੀ ਦਾ ਬੰਨ ਜਿਹੜਾ ਆ ਉਹ ਇਸ ਦੇ ਵਿੱਚ ਉਮਾਰਿਆ ਜਾ ਰਿਹਾ ਹੈਗਾ ਆ। ਲੋਕ ਜਿਹੜੇ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਆ, ਰੇਤਾ ਲਿਆਂਦਾ ਜਾ ਰਿਹਾ, ਕੋਈ ਕੁਛ ਕਰਦਾ, ਕੋਈ ਕਹੀ ਦੇ ਨਾਲ ਲੱਗਿਆ ਵਾ, ਹਰ ਕੋਈ ਆਪਣਾ ਬਣਦਾ ਯੋਗਦਾਨ ਜਿਹੜਾ ਇਸ ਦੇ ਵਿੱਚ ਪਾ ਰਿਹਾ ਹੈਗਾ। ਤਾਂ ਇਹ ਤਸਵੀਰਾਂ ਦੇਖ ਪਾ ਰਹੇ ਹੋ, ਇਹ ਨੌਜਵਾਨ ਤੁਸੀਂ ਖੜਾ ਜਿਹੜਾ ਦੇਖ ਰਹੇ ਹੋ, ਪਾਣੀ ਦੇ ਵਿੱਚ ਜਾ ਕੇ ਵੀ ਚੈੱਕ ਕਰਕੇ ਆਂਦਾ ਕਿਸ ਤਰੀਕੇ ਦੇ ਨਾਲ ਕਿੰਨਾ ਕੁ ਜਿਹੜਾ ਆ ਕਿੱਥੇ ਕੁ ਤੱਕ ਜੋ ਇਹ ਐਂਗਲ ਸੱਟਿਆ ਜਾ ਰਿਹਾ ਜਾਂ ਜੋ ਬੰਨ ਬੰਨਣ ਦੇ ਲਈ ਜੋ ਥੈਲਿਆਂ ਨਾਲ ਭਰ ਕੇ ਲੋਹੇ ਦਾ ਐਂਗਲ ਸੱਟਿਆ ਜਾ ਰਿਹਾ ਕਿੱਥੇ ਕੁ ਤੱਕ ਜਾ ਰਿਹਾ, ਉਸ ਦੇ ਲਈ ਵੀ ਜਿਹੜਾ ਇਹ ਨੌਜਵਾਨ ਮਿਹਨਤ ਕਰ ਰਹੇ ਆ। ਮਿੱਟੀ ਦੇ ਨਾਲ ਮਿੱਟੀ ਜਿਹੜੇ ਆ ਨੌਜਵਾਨ ਹੋਏ ਪਏ ਨੇ, ਚਿਹਰੇ ਇਹਨਾਂ ਦੇ ਕਾਲੇ ਹੋ ਚੁੱਕੇ ਕਿਉਂਕਿ ਧੁੱਪ ਜਿਹੜੀ ਆ ਬਹੁਤ, ਗਰਮੀ ਜਿਹੜੀ ਆ ਉੱਤੋਂ ਬਹੁਤ ਜ਼ਿਆਦਾ ਪੈ ਰਹੀ ਆ, ਪਾਣੀ ਦਾ ਸੇਕ ਵੀ ਪੈ ਰਿਹਾ। ਦੂਸਰੇ ਪਾਸੇ ਜਿਹੜਾ ਆ ਇਹ ਨੌਜਵਾਨ ਡਟੇ ਹੋਏ ਨੇ ਮਿਹਨਤ ਕਰਨ ਦੇ ਲਈ ਤਾਂ ਕਿ ਜਿਹੜਾ ਆ ਪਾਣੀ ਨੂੰ ਜਿਹੜਾ ਬੰਨ ਮਾਰਿਆ ਜਾ ਸਕੇ, ਪਾਣੀ ਰੋਕਿਆ ਜਾ ਸਕੇ, ਲੋਕਾਂ ਨੂੰ ਜੋ ਪਿੰਡ ਡੁੱਬਣ ਦੇ ਕਿਨਾਰੇ ਆ ਉਹਨਾਂ ਨੂੰ ਬਚਾਇਆ ਜਿਹੜਾ ਆ ਉਹ ਜਾ ਸਕੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਤੁਸੀਂ ਕਿ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਲੱਗੀ ਹੋਈ, ਹਾਲਾਂਕਿ ਲੰਗਰ ਵੀ ਲੱਗੇ ਹੋਏ ਨੇ, ਕੋਈ ਮੁਸ਼ਕਲ ਦੇ ਵਿੱਚ ਆ ਤਾਂ ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਵੀ ਜਿਹੜਾ ਆ ਉਹ ਕੀਤਾ ਹੋਇਆ ਵਾ। ਲੰਗਰ ਵੀ ਇੱਥੇ ਚਾਹ ਪਾਣੀ ਜੋ ਵੀ ਹੈਗਾ ਹਰ ਇੱਕ ਤਰ੍ਹਾਂ ਦੀ ਸੰਗਤ ਨੂੰ ਸੁਵਿਧਾ ਜਿਹੜੀ ਆ ਉਹ ਮਿਲ ਰਹੀ ਹੈਗੀ ਤੇ ਨਿਸ਼ਕਾਮ ਸੇਵਾ ਇਸ ਸੰਗਤ ਦੇ ਵੱਲੋਂ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਤੁਸੀਂ ਲੋਕ ਸੇਵਾਵਾਂ ਜਿਹੜੀਆਂ ਉਹ ਕਰ ਰਹੇ ਨੇ। ਬਾਈ ਕਿਹੜਾ ਪਿੰਡ ਆ ਜੀ ਤੁਹਾਡਾ?
ਰਾਲ ਚਾਹ।
ਸੋ ਦੂਰ ਦੂਰ ਦੇ ਪਿੰਡਾਂ ਤੋਂ ਵੀ ਲੋਕ ਆਏ ਹੋਏ ਨੇ ਕਿਉਂਕਿ ਕਾਫੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ। ਬਾਈ ਕਿੱਥੇ ਕੁ ਪਿੰਡ ਪੈਂਦਾ ਤੁਹਾਡੇ?
ਤੇ ਇੱਧਰ ਚੋਹਲਾ ਸਾਹਿਬ ਲਾਗੇ ਪੈਂਦਾ।
ਇੱਥੇ ਭਾਈ ਸੇਵਾ ਕਰਨ ਲਈ ਸਪੈਸ਼ਲ ਸੋ ਸੇਵਾ ਕਰਨ ਦੇ ਲਈ ਲੋਕ ਬਹੁਤ ਸਾਰੇ ਇੱਥੇ ਆਏ ਹੋਏ ਨੇ, ਜਿਹੜੇ ਲੋਕ ਹਾਲਾਂਕਿ ਜ਼ਰੂਰੀ ਨਹੀਂ ਇੱਥੇ ਲਾਗੇ ਦੇ ਪਿੰਡਾਂ ਦੇ ਜਿਨ੍ਹਾਂ ਨੂੰ ਖਤਰਾ, ਪਰ ਹੋਰ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਲੋਕ ਇੱਥੇ ਪਹੁੰਚੇ ਹੋਏ ਨੇ, ਨੌਜਵਾਨ ਪਹੁੰਚੇ ਹੋਏ ਨੇ ਤਾਂ ਕਿ ਬੰਨ ਮਾਰਿਆ ਜਾ ਸਕੇ, ਜਿਹੜੇ ਲੋਕ ਡੁੱਬਣ ਦੇ ਕਿਨਾਰੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਬਚਾਇਆ ਜਾ ਸਕੇ।
ਜੀ।
ਤਾਂ ਤੁਹਾਨੂੰ ਇੱਕ ਵਾਰ ਆ ਤੋੜਾ ਡਿੱਗਦਾ ਵਿੱਚ ਦਿਖਾਵਾਂ ਕਿਸ ਤਰੀਕੇ ਦੇ ਨਾਲ ਇਹਨੂੰ ਉੱਪਰੋਂ ਬੰਨ ਕੇ ਜਿਹੜਾ ਆ ਉਹ ਵਿੱਚ ਸੁੱਟਿਆ ਜਾਂਦਾ ਤੇ ਫਤਿਹ ਬੁਲਾ ਕੇ ਜਦੋਂ ਇਸ ਨੂੰ ਸਿੱਟਦੇ ਆ ਤਾਂ ਉਸ ਤੋਂ ਬਾਅਦ ਜਕਾਰਾ ਛੱਡਿਆ ਜਾਂਦਾ ਆ, ਫਿਰ ਉਸ ਤੋਂ ਬਾਅਦ ਇਸ ਇਹਨਾਂ ਨੂੰ ਜਿਹੜਾ ਆ ਅੰਦਰ ਸੁੱਟਿਆ ਜਾਂਦਾ ਕਿਉਂਕਿ ਲੋਕ ਇਕੱਠੇ ਹੁੰਦੇ ਨੇ, ਇਹਨੂੰ ਧੱਕਾ ਮਾਰਦੇ ਨੇ। ਮੈਂ ਤੁਹਾਨੂੰ ਤਸਵੀਰ ਜਿਹੜੀ ਆ ਨਾਲ ਨਾਲ ਦਿਖਾਊਂਗਾ ਕਿਸ ਤਰੀਕੇ ਦੇ ਨਾਲ ਲੋਕ ਧੱਕਾ ਮਾਰ ਕੇ ਇਹਨੂੰ ਸ਼ਿਕੰਜਾ ਉੱਪਰ ਦੀ ਪ੍ਰੋਪਰ ਪਾ ਕੇ ਫਿਰ ਇਸ ਨੂੰ ਪਾਣੀ ਦੇ ਵਿੱਚ ਸੁੱਟਦੇ ਆ ਤੇ ਉਸ ਤੋਂ ਪਹਿਲਾਂ ਫਤਿਹ ਵੀ ਗਜਾਉਂਦੇ ਨੇ, ਕਿਉਂਕਿ ਪਹਿਲਾਂ ਵੀ ਆਪਾਂ ਦੇਖੀਆਂ ਤਸਵੀਰਾਂ ਕਿ ਫਤਿਹ ਗਜਾ ਕੇ ਉਸ ਤੋਂ ਬਾਅਦ ਇਸ ਨੂੰ ਪਾਣੀ ਦੇ ਵਿੱਚ ਉਹ ਸੁੱਟਿਆ ਜਾਂਦਾ ਤਾਂ ਕਿ ਬੰਨ ਜਿਹੜਾ ਆ ਪੂਰਿਆ ਜਾ ਸਕੇ, ਇਸ ਨੂੰ ਰੋਕਿਆ ਜਾ ਸਕੇ, ਪਾਣੀ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਤਾਂ ਦਰਿਆਵਾਂ ਨੂੰ ਬੰਨ ਪੰਜਾਬੀਆਂ ਦੇ ਵੱਲੋਂ ਮਾਰੇ ਜਾ ਰਹੇ ਨੇ ਲਗਾਤਾਰ। ਨੌਜਵਾਨ ਜਿਹੜੇ ਆ ਇਸ ਨੂੰ ਜਿਹੜੇ ਮਾਰਨ ਦੇ ਲਈ ਡਟੇ ਹੋਏ ਨੇ। ਤਸਵੀਰਾਂ ਬਾਈ ਜੀ, ਬਾਈ ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਕਾਫੀ ਮੁਸ਼ਕਲ ਹੁੰਦਾ ਹੋਣਾ ਇਹ।
ਹਾਂਜੀ, ਇਹ ਕਾਫੀ ਡੂੰਘਾ, ਇੱਥੇ ਇੱਥੇ ਢਾਹ ਲੱਗਦੀ ਆ, ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਫੁੱਟ ਥੱਲੇ ਚੱਲ ਜਾਂਦਾ ਜੀ। ਇਹਨੂੰ ਹੌਲੀ ਹੌਲੀ ਸੁੱਟ ਸੁੱਟ ਕੇ ਕਰੇਟ ਦੋਹਰੇ ਦੋਹਰੇ ਤੇਰੇ ਤੇਰੇ ਕਰੇਟ ਲਾ ਕੇ ਨੌਜਵਾਨ ਜਿਹੜੇ ਸੰਗਤ ਲੱਗੀ ਆ ਜੀ, ਇਹਨੂੰ ਫਿਰ ਥੱਲੇ ਤੱਕ ਭਰ ਕੇ ਤੇ ਪੈਰ ਜੋੜ ਕੇ ਫਿਰ।
ਅੰਦਾਜ਼ਾ ਅੰਦਾਜ਼ਾ ਕੋਈ ਨਹੀਂ ਬਾਈ ਇਦਾਂ ਦੇ ਕਿੰਨੇ ਜਾਣੇ ਆ?
ਅੰਦਾਜ਼ਾ ਕੋਈ ਨਹੀਂ ਹੈ ਜੀ, ਕਿਤੇ ਵੱਧ ਆ ਕਿਤੇ ਘੱਟ ਆ, ਜਿੰਨੇ ਤੁਰੇ ਜਾਂਦੇ ਜਿੰਨੇ ਚਿਰ ਉੱਪਰ ਨਹੀਂ ਆਉਂਦੇ, ਇੱਦਾਂ ਧਿਰ ਵੱਜਦੀ ਨਹੀਂ ਆ ਉਨੇ ਚਿਰ ਤੱਕ।
ਅੱਛਾ ਭਾਜੀ, ਮੈਂ ਪਹਿਲਾਂ ਦੇਖਿਆ ਜਿੱਦਾਂ ਫਤਿਹ ਬੁਲਾ ਕੇ ਆ ਸਿੱਟਦੇ ਆ ਵਿੱਚ, ਹੁਣ ਵੀ ਇਸੇ ਤਰੀਕੇ ਦੇ ਨਾਲ?
ਹਾਂਜੀ ਹਾਂਜੀ, ਫਤਿਹ ਬੁਲਾ ਕੇ ਸਿੱਟਾਂਗੇ ਜੀ ਇਹਨੂੰ। ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਓਟ ਆਸਰੇ ਦੇ ਨਾਲ ਤੇ ਉਦਾਂ ਹੀ ਫਤਿਹ ਬੁਲਾ ਕੇ ਇਹਨੂੰ ਵਿੱਚ ਸੁੱਟਾਂਗੇ ਜੀ।
ਭਾਜੀ ਕੰਮ ਸਿਰੇ ਚੜੇ ਨਾ ਚੜੇ ਹਨਾ, ਦੇਖੋ ਮਹਾਰਾਜ ਦਾ ਨਾਮ ਪਹਿਲਾਂ ਹੈ ਜੀ, ਉਹਦੇ ਉਹਦੇ ਭਾਣੇ ਦੇ ਵਿੱਚ ਹੈ
ਪਹਿਲਾਂ ਜੀ ਪਹਿਲਾਂ। ਹਾਂਜੀ, ਉਹਦੇ ਭਾਣੇ 'ਚ ਰਹਿ ਕੇ ਤੇ ਫੇਰ ਹੀ ਸਾਰਾ ਕੁਝ ਮਹਾਰਾਜ ਦੇ ਭਾਣੇ 'ਚ ਹੀ ਚੱਲਦਾ, ਆਪ ਜੀ ਨੂੰ ਪਤਾ ਹੈ ਜੀ।
ਜੀ। ਜੀ ਬਿਲਕੁਲ ਜੀ।
ਹਾਂਜੀ,
ਸੋ ਬਾਈ ਬਹੁਤ ਤੁਹਾਡਾ ਮਤਲਬ ਹੌਸਲਾ ਆ ਕਿ ਤੁਸੀਂ ਡਟੇ ਹੋਏ ਆ, ਕਿਉਂਕਿ ਗਰਮੀ ਦੇ ਨਾਲ ਤੁਸੀਂ ਮੁੜਕੋ ਮੁੜਕੀ ਹੋਏ ਪਏ, ਫਿਰ ਵੀ ਲੱਗੇ ਹੋਏ ਆ। ਸੋ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਹੁਣੇ ਥੋੜੇ ਟਾਈਮ ਦੇ ਵਿੱਚ ਇਹਨਾਂ ਨੇ ਇਹਨੂੰ ਵਿੱਚ ਬਾਈ ਹੁਣੀ ਸਾਰੇ ਇਸ ਜੋ ਲੋਹੇ ਦਾ ਸ਼ਿਕੰਜਾ ਹੈ ਇਸ ਨੂੰ ਵਿੱਚ ਸੁੱਟ ਦੇਣਗੇ ਜੋ ਰੇਤੇ ਦਾ ਭਰਿਆ ਹੋਇਆ। ਤੇ ਪਹਿਲਾਂ ਇਹ ਫਤਿਹ ਗਜਾਉਣਗੇ, ਤੁਹਾਨੂੰ ਤਸਵੀਰਾਂ ਆਪਾਂ ਨਾਲ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ। ਫਤਿਹ ਬੁਲਾ ਕੇ ਫਿਰ ਇਹਨਾਂ ਦੇ ਵੱਲੋਂ ਜਿਹੜਾ ਆ ਇਹ ਰੇਤੇ ਦੇ ਭਰੇ ਹੋਏ ਜਿਹੜਾ ਕਰੇਟ ਕਰੇਟ ਹੈ ਉਸ ਨੂੰ ਵਿੱਚ ਜਿਹੜਾ ਉਹ ਸੁੱਟਿਆ ਜਾਵੇਗਾ। ਤਾਂ ਨਾਲ ਨਾਲ ਉਸ ਤੋਂ ਪਹਿਲਾਂ ਉਸ ਨੂੰ ਬੰਨਿਆ ਜਾ ਰਿਹਾ, ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਬੰਨਿਆ ਜਾ ਰਿਹਾ, ਉਸ ਦੀਆਂ ਕੁੰਡੀਆਂ ਜਿਹੜੀਆਂ ਉਹ ਕੱਸੀਆਂ ਜਾ ਰਹੀਆਂ ਤਾਂ ਕਿ ਖੁੱਲੇ ਨਾ, ਕੋਈ ਵੀ ਜੋ ਥੈਲਾ ਆ ਉਹ ਖੁੱਲ ਕੇ ਬਾਹਰ ਨਾ ਜਾਵੇ। ਉਸ ਨੂੰ ਲੈ ਕੇ ਇਹ ਕੁੰਡੀਆਂ ਜਿਹੜੀਆਂ ਨਾਲ ਬੰਨੀਆਂ ਜਾ ਜਾ ਰਹੀਆਂ ਹੈਗੀਆਂ ਆ। ਤਾਂ ਨੌਜਵਾਨ ਸਾਰੇ ਵੀਰ ਜਿਹੜੇ ਡਟੇ ਹੋਏ, ਚਾਹੇ ਬਜ਼ੁਰਗ ਨੇ ਚਾਹੇ ਕੋਈ ਵੀ, ਹਰੇਕ ਕੋ ਡਟਿਆ ਹੋਇਆ, ਕਿਉਂਕਿ ਹਰੇਕ ਦੇ ਦਿਲ ਦੇ ਵਿੱਚ ਇੱਕੋ ਗੱਲ ਹੈ ਕਿ ਦਰਿਆ ਨੂੰ ਬੰਨ ਮਾਰਨਾ ਆ, ਪਿੰਡਾਂ 'ਚ ਪਾਣੀ ਨਹੀਂ ਜਾਣ ਦੇਣਾ। ਇੱਕੋ ਗੱਲ ਦਿਲ ਤੇ ਦਿਮਾਗ ਦੇ ਵਿੱਚ ਹੈ ਤਾਂ ਕਿ ਇਹ ਪਾਣੀ ਨੂੰ ਜਿਹੜਾ ਆ ਉਹ ਰੋਕਿਆ ਜਾਣਾ ਹੈ।
ਐਦੋਂ ਐਦੋਂ
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਮੌਕੇ ਦੀ ਉੱਤੇ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਲੋਕ ਕਿੰਨੀ ਮਿਹਨਤ ਕਰ ਰਹੇ ਨੇ, ਕਿੰਨਾ ਜ਼ਿਆਦਾ ਉਹਨਾਂ ਨੂੰ ਜਿਹੜਾ ਸਟਰਗਲ ਇੱਥੇ ਕਰਨੀ ਪੈ ਰਹੀ ਹੈਗੀ ਆ। ਹਾਲਾਂਕਿ ਇਹ ਨਹੀਂ ਪਤਾ ਇਹ ਕਿੰਨੇ ਇਸ ਤਰ੍ਹਾਂ ਦੇ ਜੋ ਤੋੜੇ ਭਰਿਆ ਹੋਇਆ ਜਿਹੜਾ ਇਹ ਲੋਹੇ ਦਾ ਸ਼ਿਕੰਜਾ ਕਿੰਨੇ ਕੁ ਭਰਨੇ ਆ, ਕੋਈ ਅੰਦਾਜ਼ਾ ਨਹੀਂ ਹੈਗਾ। ਇਹ ਬਾਈ ਕਿੰਨੀ ਕੁ ਗਿਣਤੀ ਹੋ ਜੂ ਇਹਨਾਂ ਦੀ?
ਇਹ ਕੋਈ ਅੰਦਾਜ਼ਾ ਨਹੀਂ, ਥੱਲੇ ਲੱਗਦੇ ਲੱਗਦੇ ਬਹੁਤ ਜਾਣ ਦੇ ਥੱਲੇ ਹਜ਼ਾਰਾਂ ਦੀ ਗਿਣਤੀ 'ਚ।
ਇਹ ਤਾਂ ਹਜ਼ਾਰਾਂ ਹੀ ਚਲੇ ਗਏ ਆ। ਇਹਦੇ ਬਹੁਤ ਜ਼ਿਆਦੇ ਸੁੱਟ ਦੇ ਵਿੱਚ ਅੱਗੇ
ਇਹ ਥੱਲੇ ਉਹ ਤੱਕ ਪੈਰ ਲੱਗਦੇ ਲੱਗਦੇ ਉੱਪਰ ਆਊਗਾ ਤੇ ਫਿਰ ਖਲੋਣਾ ਤੇ ਬੈੱਡ ਬਣਨਾ ਇਹਦਾ।
ਪੰਜਾਹ ਸੱਠ ਫੁੱਟ ਡੂੰਘਾ ਥਾਂ ਵਾ।
ਅੱਛਾ ਭਾਜੀ, ਇਹ ਰੁੜ ਕੇ ਅੱਗੇ ਨੂੰ ਚਲੇ ਜਾਂਦੇ
ਅੱਗੇ ਨੂੰ ਚੱਲ ਜਾਂਦੇ ਪਾਣੀ ਦੇ ਵਹਾਅ ਦੇ ਨਾਲ, ਅੱਗੇ ਨੂੰ ਤੁਰੇ ਜਾਂਦੇ ਆ ਜੀ।
ਜਿੱਥੇ ਡੂੰਘਾ ਹੋਵੇ ਨਾ, ਇਸ ਤਰ੍ਹਾਂ ਮਾਰਦੇ ਬਾਰੀਆਂ ਗਾਂਹ ਨੂੰ ਜਾਂਦੇ ਆ।
ਇਹ ਉਹ ਤੱਕ ਜਾਂਦੇ ਅੱਗੇ ਨੂੰ।
ਤੇ ਤੁਹਾਡਾ ਬੰਦਾ ਬਾਈ ਚੈੱਕ ਵੀ ਕਰਨ ਜਾਂਦਾ ਅੰਦਰ?
ਆਹੋ ਜਾਂਦੇ ਆ ਜੀ।
ਹਾਂਜੀ ਹਾਂਜੀ, ਬੰਦੇ ਚੈੱਕ ਕਰਕੇ ਫਿਰ ਵੇਖਦੇ ਆ ਵੀ ਕਿਸ ਹਿਸਾਬ ਨਾਲ ਸੁੱਟਣਾ ਇਹਨੂੰ, ਉਹ ਤਕਨੀਕ ਦੇ ਨਾਲ ਸੁੱਟਦੇ ਫਿਰ ਇਹਨੂੰ। ਹਾਂਜੀ,
ਬਾਈ ਮੇਰੇ ਹਿਸਾਬ ਨਾਲ ਪਹਿਲਾਂ ਵਾਲੇ ਸਾਲ ਜੋ ਲੰਘੇ ਉਹਨਾਂ ਤੋਂ ਤਜਰਬਾ ਵੀ ਬੰਦੇ ਨੂੰ ਹੋ ਜਾਂਦਾ ਜੀ।
ਜ਼ਰੂਰ ਜੀ ਜ਼ਰੂਰ, ਤਜਰਬਾ ਤਜਰਬਾ ਆਂਦਾ ਤਾਈਓ ਵੇਖ ਲਓ ਲੱਗੇ ਆ ਜੀ ਇੱਥੇ। ਹਾਂਜੀ।
ਅਸਲ ਅਸਲ ਦੇ ਵਿੱਚ ਛੋਟੇ ਵੀਰ, ਇਹ ਤਜਰਬਾ ਜਿਹੜੀਆਂ ਸਰਕਾਰਾਂ ਕਰਾਉਂਦੀਆਂ ਵਾ, ਆਹ ਵੀਹਾਂ ਕੁ ਦਿਨਾਂ ਬਾਅਦ ਪਾਣੀ ਲੈ ਜਾਣਾ ਵਾ। ਜੇ ਕਿਤੇ ਸਰਕਾਰ ਲੋਕਾਂ ਦੀ ਬਾਂਹ ਫੜੇ ਤੇ ਇਹਦੇ ਨਾਲ ਨਾਲ ਤਿੰਨ ਚਾਰ ਕਿਲੋਮੀਟਰ ਪੰਜ ਕਿਲੋਮੀਟਰ ਜਿਹੜੀ ਆ ਉਹ ਕੰਧ ਵੀ ਕੱਢਣ ਦੀ ਲੋੜ ਵਾ, ਤੇ ਇਹਨੂੰ ਨਹਿਰੀ ਸ਼ੇਪ ਦਿੱਤੀ ਜਾ ਸਕਦੀ ਆ। ਦਸ ਕਿੱਲੇ ਚੌੜਾ ਕਰਕੇ ਇਹਨੂੰ ਆਹ ਲੋਕਾਂ ਦੀ ਜਿਹੜੀ ਆ ਮਿਹਨਤ ਵੀ ਬਚ ਸਕਦੀ, ਬਰਬਾਦੀ ਬਚ ਸਕਦੀ ਆ। ਅਸਲ ਦੇ ਵਿੱਚ ਇਹ ਆ ਵੀ ਜਿੰਨੀ ਰੇਤਾ ਪੂਰੇ ਪੰਜਾਬ ਦੇ ਵਿੱਚ ਕੱਢੀ ਜਾਂਦੀ ਆ ਦਸਾਂ ਗਿਆਰਾਂ ਮਹੀਨਿਆਂ 'ਚ ਠੇਕੇਦਾਰਾਂ ਵੱਲੋਂ, ਮਤਲਬ ਮਾਈਨਿੰਗ ਦੇ ਨਾਂ ਦੇ ਉੱਤੇ, ਓਨੀ ਰੇਤਾ ਜਿਹੜੀ ਉਹ ਪਬਲਿਕ ਵੱਲੋਂ ਦੁਬਾਰਾ ਦਰਿਆ ਨੂੰ ਦੇਣੀ ਪੈਂਦੀ ਆ ਹਰ ਸਾਲ।
ਬਿਲਕੁਲ ਜੀ।
ਅੱਜ ਲੱਖਾਂ ਟਨ ਮਿੱਟੀ ਰੇਤਾ ਜਿਹੜੀ ਉਹ ਆ ਗਈ ਆ ਇੱਥੇ। ਸਾਡੇ ਕੋਲੇ ਤਾਂ ਮਿੱਟੀ ਰੇਤਾ ਹੈਗੀ ਆ, ਪਰ ਮੈਂ ਲੋਹੀਆਂ ਵੇਖ ਕੇ ਆ।
ਪਰ ਭਾਜੀ ਜਿੱਦਾਂ ਜਿਹੜੀ ਆ ਬੇੜੀ ਲੱਗੀ ਆ, ਬੇੜੀ ਉਹ ਦੂਏ ਪਾਸੇ ਵੀ ਲੈ ਕੇ ਜਾਂਦੇ ਆ ਜਾਂ ਫਿਰ ਇੱਥੇ ਲੋਕ?
ਬੇੜੀ ਬੇੜੀ ਦੀ ਲੋੜ ਪੈਂਦੀ ਜਾਂਦੀ ਆ, ਹਾਂ ਜਾਂਦੀ ਆ।
ਜੀ, ਤਾਂ ਇਹ ਉਧਰ ਭਾਜੀ ਕਿੰਨੇ ਕੁ ਪਿੰਡ ਹੋਣੇ?
ਉਧਰ ਪਿੰਡ ਜਿਹੜੇ ਆ ਨਾ ਇੱਥੋਂ ਲੈ ਕੇ ਆਪਣਾ ਫਤਿਹਗੜ੍ਹ ਸਭਰਾ, ਘੜੁੰਮ, ਆਲੇ ਵਾਲਾ, ਫਤਿਹ ਵਾਲਾ, ਰਾਜੀ ਸਭਰਾ, ਮਤਲਬ ਇਹ ਬੱਥੀ ਗਰੀਬ ਸਿੰਘ ਵਾਲੀ, ਬੰਡਾਲਾ, ਕੁਤਬਦੀਨ ਵਾਲਾ, ਇਹ ਇਹ ਫਤਿਹ ਵਾਲਾ, ਇਹ ਸਾਰੇ ਪਿੰਡ ਤੇ ਇਹਦੋਂ ਅੱਗੇ ਤੁਰੇ ਜਾਂਦੇ ਪੱਚੀ ਤੀਹ ਪਿੰਡ ਜਿਹੜੇ ਆ ਉਹ ਬਾਰਡਰ ਤੱਕ।
ਜੀ ਜੀ ਆ ਤੁਸੀਂ ਦੇਖੋ ਕੁੰਡੀਆਂ ਬਿਲਕੁਲ ਇੱਥੇ ਕੱਸ ਦਿੱਤੀਆਂ ਗਈਆਂ। ਮੈਂ ਇੱਕ ਵਾਰ ਕੈਮਰਾਮੈਨ ਕਹੂੰਗਾ ਕਲੋਜ਼ ਕਰਕੇ ਦਿਖਾ ਦੇਵੇ। ਕੁੰਡੀਆਂ ਬਿਲਕੁਲ ਕੱਸ ਦਿੱਤੀਆਂ ਗਈਆਂ ਤੇ ਹੁਣ ਇਹਨਾਂ ਨੂੰ ਧੱਕਾ ਲਾਇਆ ਜਾਊਗਾ। ਉਸ ਤੋਂ ਪਹਿਲਾਂ ਜਕਾਰਾ ਜਿਹੜਾ ਹੈ ਸਾਰੇ ਵੀਰਾਂ ਦੇ ਵੱਲੋਂ ਛੱਡਿਆ ਜਾਣਾ, ਪ੍ਰਮਾਤਮਾ ਦਾ ਨਾਮ ਲਿਆ ਜਾਣਾ, ਉਸ ਦੇ ਬਾਅਦ ਜਿਹੜਾ ਹੈ ਇਸ ਨੂੰ ਫਿਰ ਦਰਿਆ ਵਿੱਚ ਸੁੱਟ ਦਿੱਤਾ ਜਾਣਾ। ਤਾਂ ਦੇਖੋ ਉਮੀਦ ਆ, ਆਸ ਆ ਇੱਕ ਦਰਿਆ ਨੂੰ ਬੰਨ ਲਾਉਣ ਦੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਕਿਰਪਾ ਕਰੇ। ਚਲੋ
ਸੋ ਦੇਖੋ ਕਿੰਨੀ ਮਿਹਨਤ, ਕਿੰਨਾ ਜ਼ੋਰ ਜਿਹੜਾ ਆ ਇਹਨਾਂ ਨੌਜਵਾਨਾਂ ਨੂੰ ਲਾਣਾ ਪੈ ਰਿਹਾ ਹੈਗਾ, ਕਿੰਨਾ ਖਤਰਾ, ਕਿੰਨਾ ਜ਼ਿਆਦਾ ਨੌਜਵਾਨ ਜਦੋਜਹਿਦ ਕਰ ਰਹੇ ਨੇ ਪੂਰਾ ਖਿੱਚ ਕੇ ਆ ਲੋਹੇ ਦਾ ਮਤਲਬ।
ਸ੍ਰੀ ਅਕਾਲ।
ਦੇਖ ਪਾ ਰਹੇ ਹੋ, ਨਿਗਾਹ ਮਾਰ ਰਹੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਅੱਗੇ ਵੱਧ ਰਿਹਾ ਹੈਗਾ ਤੇ ਜੋ ਆਲੇ ਦੁਆਲੇ ਲੋਕਾਂ ਦੀਆਂ ਫਸਲਾਂ ਖੜੀਆਂ ਹੋਈਆਂ ਤਬਾਹ ਹੋਣ ਦੇ ਕਿਨਾਰੇ ਫਸਲਾਂ ਖੜੀਆਂ ਹੋਈਆਂ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਆਸ ਉਮੀਦ ਹੈ ਕਿ ਜੇਕਰ ਇਹ ਪਾਣੀ ਅੱਗੇ ਇਸੇ ਤਰ੍ਹਾਂ ਵਹਿੰਦਾ ਰਹਿੰਦਾ ਤਾਂ ਫਸਲਾਂ ਬਚ ਸਕਦੀਆਂ ਨੇ, ਉਹਨਾਂ ਦੇ ਘਰ ਬਚ ਸਕਦੇ ਨੇ। ਪਰ ਜੇਕਰ ਇਸੇ ਤਰੀਕੇ ਦੇ ਨਾਲ ਪਿੱਛੇ ਮੀਂਹ ਪੈਂਦੇ ਰਹਿੰਦੇ, ਪਾਣੀ ਦਾ ਪੱਧਰ ਤੇਜ਼ ਹੁੰਦਾ ਤਾਂ ਇਹ ਪਾਣੀ ਤਬਾਹੀ ਮਚਾ ਸਕਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਦਰਿਆ ਵਿੱਚੋਂ ਛੱਲਾਂ ਮਾਰਦਾ ਪਾਣੀ ਜਿਹੜਾ ਅੱਗੇ ਵੱਧ ਰਿਹਾ ਹੈਗਾ ਤੇ ਬੁਰੇ ਤਰੀਕੇ ਦੇ ਨਾਲ ਇਸ ਦੇ ਵੱਲੋਂ ਜਿਹੜੀ ਹੈ ਤਬਾਹੀ ਮਚਾਉਣ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ। ਹਾਲਾਂਕਿ ਜੇ ਸੁਲਤਾਨਪੁਰ ਲੋਧੀ ਲਾਗੇ ਗੋਇੰਦਵਾਲ ਸਾਹਿਬ ਦੀ ਗੱਲ ਕਰ ਲਈਏ ਤਾਂ ਉੱਥੇ ਸੋਲਾਂ ਸਤਾਰਾਂ ਪਿੰਡ ਜਿਹੜੇ ਨੇ ਉਹ ਇੱਕ ਤਰੀਕੇ ਨਾਲ ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ। ਬੀਤੇ ਦਿਨ ਤੋਂ ਆਪਾਂ ਲਗਾਤਾਰ ਤੁਹਾਨੂੰ ਉੱਥੋਂ ਕਵਰੇਜ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਲੋਕ ਆਪਣੇ ਘਰਾਂ 'ਚ ਡੱਕੇ ਪਏ ਨੇ। ਜਿਹੜਾ ਇੱਕ ਰਿਸਕ ਵਿੱਚ ਲੈ ਕੇ ਰਿਸਕ ਲੈ ਕੇ ਉਹ ਜਿਹੜਾ ਆ ਕਿਤੇ ਵੀ ਜੇ ਸ਼ਹਿਰ ਨੂੰ ਆਣਾ ਜਾਣਾ ਤਾਂ ਉਸ ਤਰੀਕੇ ਦੇ ਨਾਲ ਬੇੜੀਆਂ ਦੇ ਵਿੱਚ ਉਹ ਆ ਜਾ ਰਹੇ ਨੇ, ਬੱਚਿਆਂ ਨੂੰ ਸਕੂਲ ਛੱਡ ਰਹੇ ਨੇ, ਉਹਨਾਂ ਦੇ ਜੋ ਰੁਜ਼ਗਾਰ ਨੇ ਉਹ ਠੱਪ ਹੋ ਗਏ ਨੇ, ਉਹਨਾਂ ਦਾ ਜੋ ਕਿੱਤਾ ਆ ਖੇਤੀ, ਉਹਨਾਂ ਦੀ ਫਸਲ ਜਿਹੜੀ ਆ ਸਾਰੀ ਤਬਾਹ ਹੋ ਗਈ। ਤਾਂ ਉਸੇ ਤਰੀਕੇ ਦੇ ਨਾਲ ਇਹ ਤਸਵੀਰਾਂ ਨੇ ਜਿੱਥੇ ਇੱਕ ਵਾਰ ਫਿਰ ਨਦੀ ਜਿਹੜੀ ਹੈ ਉਫਾਨ ਦੇ ਉੱਤੇ ਆ, ਲਗਾਤਾਰ ਹਰੀਕੇ ਹੈੱਡ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ। ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਉਹ ਛੱਡਿਆ ਗਿਆ ਹੈਗਾ ਕਿਉਂਕਿ ਫਲੱਡ ਗੇਟ ਉਸਦੇ ਖੋਲ੍ਹੇ ਗਏ ਨੇ ਭਾਖੜਾ ਡੈਮ ਦੇ। ਉਸ ਤੋਂ ਬਾਅਦ ਵੀ ਇਹ ਵੀ ਖਬਰ ਆ ਰਹੀ ਹੈ ਕਿ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਵੀ ਪਾਣੀ ਦਾ ਉਫਾਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਤਾਂ ਕੁਦਰਤੀ ਇੱਕ ਕਹਿਰ ਜਿਹੜਾ ਵਰਸਦਾ ਨਜ਼ਰ ਆ ਰਿਹਾ ਕਿਉਂਕਿ ਮੀਂਹ ਲਗਾਤਾਰ ਪਹਾੜਾਂ ਦੇ ਵਿੱਚ ਇਹ ਪੈ ਰਿਹਾ। ਦੂਰ ਦੂਰ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਲੋਕਾਂ ਦੀ ਖੇਤ ਹੈ, ਲੋਕਾਂ ਦੇ ਫਸਲ ਹੈ, ਝੋਨਾ ਲੋਕਾਂ ਨੇ ਬੀਜਿਆ ਜਾਂ ਹੋਰ ਫਸਲਵਾੜੀ ਲੋਕਾਂ ਨੇ ਬੀਜੀ ਹੋਈ ਹੈ, ਤਾਂ ਉਹ ਕਿਤੇ ਨਾ ਕਿਤੇ ਉਸ ਕਿਨਾਰੇ ਖੜੀ ਹੋਈ ਆ, ਖਤਮ ਹੋਣ ਕਿਨਾਰੇ ਖੜੀ ਹੋਈ। ਤੇ ਆਲੇ ਦੁਆਲੇ ਜੋ ਮੰਡ ਏਰੀਏ ਦੇ ਇਲਾਕੇ ਨੇ, ਆਲੇ ਦੁਆਲੇ ਜਿਹੜੇ ਪਿੰਡ ਨੇ, ਉਹ ਵੀ ਪਿੰਡ ਜਿਹੜੇ ਆ ਖਤਰੇ ਦੀ ਕਗਾਰ ਤੇ ਖੜੇ ਹੋਏ ਨੇ। ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਉਹ ਕਿਤੇ ਨਾ ਕਿਤੇ ਖਤਰੇ ਦੇ ਉੱਤੇ ਨੇ। ਤਾਂ ਇਹ ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਦਰਿਆ ਭਰ ਕੇ ਆ ਰਿਹਾ ਹੈਗਾ ਆ, ਇੱਕ ਡਰਾ ਰਿਹਾ ਹੈਗਾ, ਬੁਰੇ ਤਰੀਕੇ ਦੇ ਨਾਲ ਅੱਗੇ ਵੱਧ ਰਿਹਾ ਹੈਗਾ ਇਹ ਪਾਣੀ ਬਹੁਤ ਵੱਡੇ ਪੱਧਰ ਦੇ ਉੱਤੇ। ਤੇ ਖਾਸ ਕਰਕੇ ਜਿਹੜੀ ਸਰਵਾੜ ਤੁਸੀਂ ਦੇਖ ਸਕਦੇ ਹੋ, ਵੱਡੇ ਪੱਧਰ ਤੇ ਸਰਵਾੜ ਅਕਸਰ ਦਰਿਆਵਾਂ 'ਚ ਉੱਗੀ ਦਿਖਦੀ ਹੈ। ਇਸ ਦੇ ਨਾਲ ਵੀ ਪਾਣੀ ਦੇ ਉੱਤੇ ਰੋਕ ਲੱਗਦੀ ਹੈ। ਸਰਵਾੜ ਰੁਕਣ ਦੇ ਨਾਲ ਪਾਣੀ ਦੇ ਰੋਕ ਲੱਗਣ ਕਰਕੇ ਜੋ ਆਰਜੀ ਬੰਨ ਹੁੰਦੇ ਨੇ ਉਹ ਬੰਨ ਟੁੱਟ ਜਾਂਦੇ, ਕਿਉਂਕਿ ਆਰਜੀ ਬੰਨ ਜਿਹੜੇ ਆ ਦਰਿਆਵਾਂ ਦੇ ਨਾਲ ਆਰਜੀ ਬੰਨ ਲੱਗੇ ਹੁੰਦੇ, ਉਸ ਤੋਂ ਬਾਅਦ ਵੱਡਾ ਬੰਨ ਆਉਂਦਾ। ਆਰਜੀ ਬੰਨ ਜਿਹੜੇ ਨੇ ਉਹ ਕੱਚੇ ਹੁੰਦੇ ਨੇ ਤੇ ਜਦੋਂ ਫਿਰ ਪਾਣੀ ਦਾ ਪੱਧਰ ਵੱਧਦਾ ਤਾਂ ਆਰਜੀ ਬੰਨ ਨੂੰ ਹੜਾ ਕੇ ਲੈ ਜਾਂਦਾ। ਜਾਂ ਫਿਰ ਜਦੋਂ ਜਿਸ ਤਰ੍ਹਾਂ ਤੁਸੀਂ ਕੱਲ੍ਹ ਦੇਖਿਆ ਕਿ ਮੀਂਹ ਜਿਹੜਾ ਉਹ ਲਗਾਤਾਰ ਪੈ ਰਿਹਾ ਸੀਗਾ ਤੇ ਮੀਂਹ ਦੇ ਨਾਲ ਵੀ ਜਾਂ ਨਾਲ ਹਵਾ ਚੱਲਦੀ ਹੈ ਤਾਂ ਜਿਹੜੇ ਆਰਜੀ ਬੰਨ ਹੈ ਖੁਰਨੇ ਸ਼ੁਰੂ ਹੋ ਜਾਂਦੇ, ਲੋਕਾਂ ਦੇ ਘਰਾਂ ਦੇ ਆਲੇ ਦੁਆਲੇ ਜਿਹੜੀ ਮਿੱਟੀ ਹੈ ਉਹ ਖੁਰਨੀ ਸ਼ੁਰੂ ਹੋ ਜਾਂਦੀ ਹੈ, ਤਾਂ ਲੋਕ ਬਹੁਤ ਬੇਵਸ ਨੇ। ਕੱਲ੍ਹ ਵੀ ਜਿਸ ਤਰੀਕੇ ਨਾਲ ਸਾਰੀ ਕਵਰੇਜ ਤੁਹਾਨੂੰ ਦਿਖਾਈ ਹੈ, ਲੋਕ ਕਿਸ ਤਰੀਕੇ ਦੇ ਨਾਲ ਬਦ ਤੋਂ ਬੱਤਰ ਜ਼ਿੰਦਗੀ ਉੱਥੇ ਜਿਉ ਰਹੇ ਨੇ। ਨਾ ਤਾਂ ਖਾਣ ਪੀਣ ਦਾ ਉਹਨਾਂ ਦਾ ਚੰਗੇ ਤਰੀਕੇ ਨਾਲ ਕੁਝ ਹੋ ਰਿਹਾ ਹੈਗਾ, ਨਾ ਪਸ਼ੂਆਂ ਦਾ ਕੁਝ ਹੋ ਰਿਹਾ, ਪਸ਼ੂਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਲੋਕ ਆਉਣ ਜਾਣ ਲਈ ਆਵਾਜ਼ਾਰ ਆ, ਬੱਚੇ ਜਿਹੜੇ ਆ ਉਹ ਪੜ੍ਹਾਈ ਤੇ ਉੱਥੋਂ ਛੁੱਟ ਰਹੇ ਨੇ। ਸੋ ਬਹੁਤ ਸਾਰੀਆਂ ਇੱਥੇ ਦੇ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਨਰਕ ਭਰੀ ਜ਼ਿੰਦਗੀ ਇੱਕ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਹੈ ਉਹ ਬਤੀਤ ਹੋ ਰਹੀ ਹੈ। ਤਾਂ ਇਹ ਤਸਵੀਰਾਂ ਦੂਰ ਦੂਰ ਤੱਕ ਤੁਸੀਂ ਨਿਗਾਹ ਮਾਰ ਕੇ ਦੇਖੋ, ਦੂਰ ਦੂਰ ਪਿੰਡ ਨੇ ਲੋਕਾਂ ਦੀਆਂ, ਆਲੀਸ਼ਾਨ ਕੋਠੀਆਂ ਨੇ ਲੋਕਾਂ ਦੇ ਘਰ ਨੇ, ਪਰ ਉਹਨਾਂ ਨੂੰ ਜਿਹੜਾ ਆ ਇਹ ਜਿਹੜੀ ਕੁਦਰਤ ਹੈ ਇੱਕ ਮਿੰਟ ਦੇ ਵਿੱਚ ਸਾਰਾ ਕੁਝ ਤਬਾਹ ਕਰ ਸਕਦੀ ਹੈ। ਇਹ ਬੰਨ ਵੀ ਜਿਹੜਾ ਬੰਨਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕਿੰਨਾ ਕੁ ਲੱਗਦਾ ਹੈ ਕਿ ਖਤਰਾ, ਕਿਉਂਕਿ ਬਹੁਤ ਤਕੜਾ ਹੈਗਾ ਜੀ, ਲੋਕ ਡਟੇ ਹੋਏ ਨੇ?
ਹਾਂਜੀ, ਬਹੁਤ ਖਤਰਾ ਤੇ ਬਹੁਤ ਜ਼ਿਆਦਾ ਸੀ ਤੇ ਪਰ ਜਦੋਂ ਢਾਹ ਇੱਥੋਂ ਸੁਣਿਆ ਪਿੰਡ ਵਾਲਿਆਂ ਨੇ ਮਹਾਂਪੁਰਸ਼ਾਂ ਨੂੰ ਸੁਨੇਹਾ ਭੇਜਿਆ ਤੇ ਮਹਾਂਪੁਰਸ਼ਾਂ ਨੇ ਉਸੇ ਵੇਲੇ ਹੀ ਮਿੰਟੋ ਮਿੰਟ ਸੰਗਤ ਭੇਜੀ, ਆਪਣੀ ਸਾਰਾ ਪ੍ਰਬੰਧ ਕੀਤਾ ਤੇ ਗ੍ਰੇਟ ਲਾਉਣੇ ਸ਼ੁਰੂ ਕੀਤੇ, ਤੋੜੇ ਭਰਨੇ, ਰੇਤ ਸੱਟਣੀ ਸ਼ੁਰੂ ਕੀਤੀ। ਵਾ ਧੰਨ ਬਾਬਾ ਸੁੱਖਾ ਸਿੰਘ ਜੀ ਨੇ ਉਸੇ ਵੇਲੇ ਮਿੰਟੋ ਮਿੰਟ ਕਿਹਾ ਕਿ ਆਪਣਾ ਪਿੰਡ ਅੱਗੇ ਨੁਕਸਾਨ ਬਹੁਤ ਆ, ਪੰਦਰਾਂ ਸੋਲਾਂ ਪਿੰਡ ਵਾ ਤੇ ਬਾਕੀ ਪੈਲੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ, ਘਰਾਂ ਦਾ, ਘਰ ਪਿੰਡ ਵਾ, ਤੇ ਮਹਾਰਾਜ ਮਹਾਂਪੁਰਖਾਂ ਦੀ ਕਿਰਪਾ ਕਰਕੇ ਹੀ ਸੇਵਾ ਚੱਲ ਕਰ ਰਹੇ ਆ। ਉਸ ਤਰ੍ਹਾਂ ਤੇ ਹੁਣ ਤੁਹਾਡੇ ਸਾਹਮਣੇ ਇੰਨੀ ਧੁੱਪ ਆ, ਖੜਿਆ ਨਹੀਂ ਜਾਣ ਡਿਆ।
ਮਾਤਾ ਜੀ, ਤੁਸੀਂ ਬਿਲਕੁਲ ਬਜ਼ੁਰਗ ਹੋ, ਫਿਰ ਵੀ ਤੁਹਾਡੇ ਹੌਸਲੇ ਨੂੰ ਸਲਾਮ ਆ, ਤੁਸੀਂ ਲੱਗੇ ਹੋਏ ਆ। ਮਤਲਬ ਕਹਿੰਦੇ ਔਰਤ, ਮਤਲਬ ਕਿ ਤੁਸੀਂ ਬੰਦਿਆਂ ਦੇ ਮੋਢੇ ਦੇ ਨਾਲ ਮੋਢਾ ਲਾ ਖੜੇ ਹੋ ਜੀ।
ਇਹ ਮਹਾਂਪੁਰਖਾਂ ਦੇ ਬਾਬਾ ਸੁੱਖਾ ਸਿੰਘ ਜੀ ਦੀ ਕਿਰਪਾ ਕਰਕੇ ਹੀ ਆ। ਵਾਹਿਗੁਰੂ ਧੰਨ ਧੰਨ ਬਾਬਾ ਸੰਪਰਦਾਇ ਸ- ਕਾਰ ਸੇਵਾ ਸਰਹਾਲੀ ਸਾਹਿਬ, ਧੰਨ ਧੰਨ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ ਦੇ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਹੀ ਆ ਸਾਰਾ ਕੁਝ ਨੇ, ਉਹ ਹੀ ਕਰਵਾ ਸਕਦੇ ਆ। ਅਸੀਂ ਤੇ ਬਸ ਇਹ ਉਹਨਾਂ ਦੇ ਆਸਰੇ ਤੇ ਆਸਰਾ ਦੇ ਓਟ ਲੈ ਕੇ ਆ ਜਾਂਦੇ ਆ ਤੇ ਕਰਵਾ ਉਹ ਹੀ ਸਕਦੇ ਆ ਤੇ ਉਹੀ ਕਰਵਾਉਣ ਡਏ ਆ ਸਾਰਾ
ਮਾਤਾ ਜੀ, ਕਦੇ ਡਰ ਨਹੀਂ ਲੱਗਦਾ ਹੈ ਘਰ ਵਿੱਚ ਬੱਚੇ ਨਹੀਂ ਰੋਕਦੇ ਵੇ ਬੇ ਉਹ ਤਾਂ ਬੰਦੇ ਆਪੇ ਬੰਦਿਆਂ ਦਾ ਕੰਮ ਆਪੇ ਬੰਦੇ ਕਰ ਲੈਂਦੇ?
ਮਾਂ ਇਹ ਪਿਛਲੇ ਬੰਨਾਂ ਤੇ ਵੀ ਮਹਾਂਪੁਰਖਾਂ ਨੇ ਕਿਰਪਾ ਕਰਕੇ ਲੈ ਕੇ ਜਾਂਦੇ ਰਹੇ ਆ ਤੇ ਬਾਕੀ ਫਿਰ ਜੇ ਹੁਣ ਬੱਚੇ ਬੱਚਿਆਂ ਕਹਿੰਦੇ ਆ, ਪਰਿਵਾਰ ਵੀ ਕਹਿੰਦਾ ਵਾ, ਬਾਕੀ ਆਸੇ ਪਾਸੇ ਵੀ ਕਹਿੰਦੇ ਆ, ਪਰ ਹੁਣ ਆਪਾਂ ਮਹਾਂਪੁਰਖਾਂ ਦੇ ਹੁਕਮ ਅਨੁਸਾਰ ਆਪਾਂ ਦੇ ਆਪਣਾ ਜਿਹੜਾ ਹੈਗੀ ਸੰਗਤ ਉਹਨਾਂ ਦਾ ਭਲਾ ਕਰਨਾ ਵਾ ਮਹਾਂਪੁਰਖਾਂ ਦਾ।
ਇਨਸਾਨੀਅਤ ਦਾ ਇੱਕ ਫਰਜ਼ ਤੁਸੀਂ ਨਿਭਾਉਣ ਆਏ ਹੋਏ ਆ ਵੀ ਸੰਗਤ ਦੇ ਨਾਲ ਖੜੇ ਆ।
ਹਾਂਜੀ, ਸੰਗਤ ਨਾਲ ਖੜਨਾ ਫਰਜ਼ ਆ, ਇਨਸਾਨੀਅਤ ਦਾ ਫਰਜ਼ ਵੀ ਬਣਦਾ ਵਾ। ਤੇ ਬਾਕੀ ਆ ਕਿ ਮਹਾਂਪੁਰਖਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ, ਸਾਰਾ ਕੁਝ ਉਹ ਹੀ ਆਪਾਂ ਨੂੰ ਉਤਸ਼ਾਹ ਦੇ ਸਕਦੇ ਤੇ ਫਿਰ ਹੀ ਆਪਾਂ ਕਰ ਸਕਦੇ ਹਾਂ।
ਮਾਤਾ ਜੀ, ਬੰਦਾ ਆਪ ਵੀ ਖੁਦ ਜ਼ੋਰ ਲਾਉਂਦਾ, ਪਰ ਪ੍ਰਮਾਤਮਾ ਕੋਲ ਵੀ ਬੰਦਾ ਅਰਦਾਸ ਕਰਦਾ ਕਿ ਇਹ ਜਿਹੜੀ ਆ ਜਿਹੜੀ ਮਾੜਾ ਸਮਾਂ ਆ ਟਲ ਜਾਵੇ, ਅਰਦਾਸ ਹੁੰਦੀ ਆ ਰੋਜ਼ ਜੀ?
ਹਾਂਜੀ, ਜੋ ਰੋਜ਼ ਇੱਥੇ ਸੁਖਮਨੀ ਸਾਹਿਬ ਪਾਠ ਕਰਕੇ ਅਰਦਾਸ ਬੇਨਤੀ ਕੜਾਹ ਪ੍ਰਸ਼ਾਦ ਦੇਗ ਬਣਦੀ ਆ ਰੋਜ਼ ਜੋ ਵੀ ਇੱਥੇ ਬ- ਆਪਣਾ ਲੰਗਰ ਪ੍ਰਸ਼ਾਦਾ ਬਣਦਾ ਵਾ, ਚੌਲ ਬਣਦੇ, ਜੋ ਵੀ ਉਹ ਅਸੀਂ ਅਰਦਾਸ ਬੇਨਤੀ ਹੁੰਦੀ ਹੈ ਸੰਗਤ ਵਿੱਚ।
ਅੱਛਾ, ਬੰਨ ਲਾਉਣ ਤੋਂ ਪਹਿਲਾਂ ਇੱਥੇ ਅਰਦਾਸ ਬੇਨਤੀ ਕਰਕੇ ਫਿਰ ਸ਼ੁਰੂ ਕਰਦੇ ਆ।
ਸਾਰੇ ਅਰਦਾਸ ਬੇਨਤੀ ਹੁੰਦੀ ਵਾਹਿਗੁਰੂ, ਰੋਜ਼ ਹੀ ਰੋਜ਼ ਹੀ ਸੰਗਤ ਆਉਂਦੀ ਆ, ਰੋਜ਼ ਜਾਂਦੀ, ਰੋਜ਼ ਬੰਦੀ, ਰਾਤ ਦਿਨ ਕ- ਇੱਕ ਕਰਕੇ ਉਦੋਂ ਦੇ ਲੱਗੇ ਆ, ਡਟੇ ਆ।
ਤੇ ਦੂਰੋਂ ਦੂਰੋਂ ਵੀ ਲੋਕ ਹੋਰ ਆਉਂਦੇ ਆ ਜੀ।
ਹਾਂਜੀ, ਸੰਗਤ ਦੂਰੋਂ ਦੂਰੋਂ ਜਿੱਥੋਂ ਜਿੱਥੋਂ ਤੱਕ ਪਤਾ ਲੱਗਦਾ ਮਹਾਂਪੁਰਖਾਂ ਦੀ ਕਿਰਪਾ ਨਾਲ ਉੱਥੋਂ ਉੱਥੋਂ ਹੀ ਸੰਗਤ ਭਾਵੇਂ ਜਿੱਥੇ ਮਰਜ਼ੀ ਵੀ ਬੈਠੀ ਮਹਾਂਪੁਰਖਾਂ ਦੀ ਉੱਥੋਂ ਤੀਕਰ ਹੀ ਆਉਣ ਡਈ ਆ। ਬਾਕੀ ਪਿੰਡ ਦਾ ਵੀ ਬਹੁਤ ਸਹਿਯੋਗ ਹੈ ਸਭਰਾ ਦਾ, ਤੇ ਉਹ ਉਹਨਾਂ ਦੀ ਕਿ ਉਹ ਵੀ ਨਾਲ ਆਣ ਕੇ ਸਾਥ ਦਿੰਦੇ ਆ, ਤੇ ਉਹਨਾਂ ਦੇ ਸਾਥ ਦੇ ਨਾਲ ਹੀ ਸੰਗਤ ਮਹਾਂਪੁਰਖਾਂ ਸੰਯੋਗ ਨਾਲ ਕਿਰਪਾ ਕਰਕੇ ਮਾਂ ਇਹ ਬੰਨ ਵੱਜਣ ਡਿਆ ਵਾ।
ਮੈਨੂੰ ਲੱਗਦਾ ਮਾਤਾ ਜੀ ਇਸੇ ਕਰਕੇ ਪੰਜਾਬ ਬਚਿਆ, ਕਿਉਂਕਿ ਪੰਜਾਬ ਜਿਹੜਾ ਆ ਉਹ ਪੁੰਨ ਕਰਦਾ ਆ, ਆਪਣਾ ਨੁਕਸਾਨ ਚਾਹੇ ਹੋਵੇ ਪਰ ਫਿਰ ਵੀ ਦੂਸਰੇ ਦਾ ਫਾਇਦਾ ਸੋਚਦਾ ਜੀ।
ਹਾਂਜੀ ਹਾਂਜੀ, ਇਹ ਤਾਂ ਪਹਿਲਾਂ ਹੀ ਆ ਨਾ, ਤੇ ਫਿਰ ਹੁਣ ਮ- ਜੇ ਆਪਾਂ ਇੱਕ ਦੂਜੇ ਦਾ ਕੋਈ ਸੋਚੂਗਾ ਨਾ ਤੇ ਫਿਰ ਬਚਾਅ ਵੀ ਕਿਵੇਂ ਹੋ ਸਕਦਾ ਵਾ, ਜਿਵੇਂ ਇੱਕ ਬੁਰਾ ਹੀ ਸੋਚਾਂਗੇ ਤੇ। ਪਰ ਇਹ ਮਹਾਂਪੁਰਖਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਸਕਦਾ, ਜੇ ਉਹ ਹੀ ਕਿਰਪਾ ਕਰਕੇ ਤੇ ਦਰਿਆ ਬਣਦੇ ਆ, ਪਾਣੀਆਂ ਵਿੱਚ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਆਪ ਵਿੱਚ ਵੜਦੇ ਰਹੇ, ਗ੍ਰੇਡ ਲਾਉਂਦੇ ਰਹੇ, ਤੇ ਫਿਰ ਆਪਣੇ ਬੱਚੇ, ਆਪਣੇ ਸਿੰਘ ਵਾ, ਆਪਣਾ ਪਰਿਵਾਰ ਥੋੜ੍ਹੇ
ਅੱਛਾ, ਖੁਦ ਖੁਦ ਬਾਬੇ ਜਿਹੜੇ ਕਾਰ ਸੇਵਾ ਵਾਲੇ ਖੁਦ ਵਿੱਚ ਵੜਦੇ ਰਹੇ ਜੀ।
ਬਾਬਾ ਜੀ ਆਪ ਗ੍ਰੇਡ ਲਾਉਂਦੇ ਰਹੇ, ਫਿਰ ਆਪਣੇ ਸਿੰਘ ਆਪਣੇ ਬੱਚੇ ਨਾਲ ਆਪ ਗ੍ਰੇਡ ਲਾਉਂਦੇ, ਤੋੜੇ ਸੱਟਦੇ ਨਾਲ ਬਾਬਾ ਜੀ ਆਪ ਫੜ ਫੜ ਕੇ ਲਾਉਂਦੇ ਆ।
ਸੋ
ਤੇ ਉਹਨਾਂ ਦੀ ਬਹੁਤ ਉਹਨਾਂ ਦੀ ਕਿਰਪਾ ਕਰਕੇ ਹੀ ਸਾਰਾ ਕੁਝ ਵਾ ਇਹ, ਤੇ ਉਹਨਾਂ ਦੀ ਕਿਰਪਾ ਕਰਕੇ ਹੀ ਸਾਰੀ ਸੰਗਤ ਅਸੀਂ ਆ, ਉਹਨਾਂ ਦੇ ਕਰਕੇ ਹੀ ਆ ਸਾਰਾ ਕੁਝ। ਤੇ ਉਹਨਾਂ ਦਾ ਵੀ ਬਹੁਤ ਸੇਵਾ ਦਾ ਯੋਗ ਦਾ ਬਹੁਤ ਜ਼ਿਆਦਾ ਮਹਾਂਪੁਰਖਾਂ ਦੀ ਕਿਰਪਾ ਕਰਕੇ ਹੀ ਆ, ਨਹੀਂ ਤੇ ਪਾਣੀ ਤੇ ਖਾਲੀ 'ਚ ਨਹੀਂ ਕੋਈ ਡਰਦਾ ਛੇਤੀ ਵੜਦਾ।
ਪਾਣੀ ਤਾਂ ਜਿਸ ਹਿਸਾਬ ਨਾਲ ਆਵਾਜ਼ ਕਰ ਰਿਹਾ, ਡਰਾ ਰਿਹਾ ਪਾਣੀ
ਇਹ ਇਹ ਦਰਿਆਵਾਂ ਨੂੰ ਬੰਨ ਲਾਉਣੇ ਕਿਤੇ ਸੌਖੀ ਗੱਲ ਹੀ ਆ? ਇਹ ਬਾਬੇ ਸੁੱਖਾ ਸਿੰਘ ਦੇ ਪਰਉਪਕਾਰ ਹੀ ਜਿਹੜਾ ਇੰਨਾ ਇੰਨਾ ਤਾਂ ਦਿਲਵਾਲੀ ਤੇ ਕਰਕੇ ਤੇ ਇੰਨਾ ਉਤਸ਼ਾਹ ਕਰਕੇ ਦਰਿਆ ਬੰਨਣ ਡਏ ਆ।
ਜੀ। ਭੈਣ, ਕਾਫੀ ਗਰਮੀ ਆ, ਗਰਮੀ 'ਚ ਡਟੇ ਹੋਏ
ਹਾਂਜੀ ਹਾਂਜੀ ਵਾਹਿਗੁਰੂ, ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਹੀ ਆ ਵਾਹਿਗੁਰੂ।
ਜੀ।
ਹਾਂਜੀ।
ਮਤਲਬ ਫਿਰ ਵੀ ਦੇਖੋ ਨਾ, ਬਹੁਤ ਵੱਡੀ ਗੱਲ ਹੈ ਆਪਣੇ ਲੋਕ ਹਨਾ ਖੜਨਾ ਇਦਾਂ ਨਾਲ ਆ ਕੇ ਇੰਨੀ ਗਰਮੀ ਦੇ ਵਿੱਚ, ਨਿਸ਼ਕਾਮ ਸੇਵਾ ਜੀ ਹਨਾ, ਕਿਉਂਕਿ ਉਹ ਸਾਡੇ ਗੁਰੂਆਂ ਪੀਰਾਂ ਨੇ ਨਿਸ਼ਕਾਮ ਸੇਵਾ ਹੀ ਸਿਖਾਈ ਹੈ ਜੀ।
ਹਾਂਜੀ ਹਾਂਜੀ, ਜੋ ਵੀ ਬਸ ਬਸ ਜੀ, ਉਹਨਾਂ ਦੀ ਸ਼ਰਧਾ ਭਾਵਨਾ ਨਾਲ ਹੀ ਅਸੀਂ ਆਉਂਦਾ ਆ, ਸਾਡੇ ਹੱਥ 'ਚ ਬਸ ਕੁਛ ਨੀ ਗਾ। ਅਸੀਂ ਤੇ ਉਹਨਾਂ ਦੀ ਜੋ ਵੀ ਉਹ ਮਤਲਬ ਸੇਵਾ ਲਾਈ, ਅਸੀਂ ਉਹਨਾਂ ਦੀ ਸ਼ਰਧਾ ਨਾਲ ਹੀ ਆਉਂਦਾ ਆ।
ਬਹੁਤ ਬਹੁਤ ਧੰਨਵਾਦ ਭੈਣ ਜੀ। ਸੋ ਇਹ ਸਾਡੇ ਨਾਲ ਮਾਤਾਵਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜੀ ਤੇਜ਼ ਸਪੀਡ ਦੇ ਨਾਲ ਅੱਗੇ ਵਧਦਾ ਨਜ਼ਰ ਆ ਰਿਹਾ ਹੈਗਾ, ਕਿਉਂਕਿ ਹਰੀਕੇ ਤੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ, ਪਿੱਛੇ ਜਿਹੜੇ ਨੇ ਮੀਂਹ ਪੈ ਰਹੇ, ਪਰ ਦੂਸਰੇ ਪਾਸੇ ਸੰਗਤ ਜਿਹੜੀ ਆ ਉਹ ਲਗਾਤਾਰ ਡਟੀ ਹੋਈ ਆ। ਸੰਗਤ ਦੇ ਵੱਲੋਂ ਜਿਹੜੇ ਆ ਉਹ ਕਾਰਜ ਕੀਤੇ ਜਾ ਰਹੇ ਨੇ। ਇੱਥੇ ਬੰਨ ਜਿਹੜਾ ਉਹ ਲਾਉਣ ਦੀ ਕੋਸ਼ਿਸ਼ ਜਿਹੜੀ ਆ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋਵੇ, ਕਿਉਂਕਿ ਜੇਕਰ ਆਪਾਂ ਨਾਲ ਦੇਖੀਏ ਇੱਧਰਲੇ ਪਾਸੇ ਜਿੱਥੇ ਅਸੀਂ ਬਿਲਕੁਲ ਖੜੇ ਹੋਏ ਆ, ਇੱਧਰ ਨਾਲ ਬਿਲਕੁਲ ਕੱਚਾ ਬੰਨ ਹੈ, ਇਹ ਆਰਜੀ ਕੱਚਾ ਬੰਨ ਹੈ ਬਿਲਕੁਲ। ਜੇਕਰ ਨਾਲ ਸੜਕ ਲੰਘਦੀ ਹੈ, ਜੇਕਰ ਪਾਣੀ ਇਹ ਚੜ੍ਹ ਕੇ ਉੱਪਰ ਤੱਕ ਉਸ ਸੜਕ ਦੇ ਨਾਲ ਆ ਜਾਂਦਾ ਤਾਂ ਪਾਣੀ ਨੇ ਸੜਕ ਨੂੰ ਖੋਰ ਦੇਣਾ, ਉਸ ਤੋਂ ਬਾਅਦ ਇਹ ਬੰਨ ਜਿਹੜਾ ਟੁੱਟ ਸਕਦਾ। ਹਾਲਾਂਕਿ ਉਸ ਤੋਂ ਪਹਿਲਾਂ ਲਗਾਤਾਰ ਇਹ ਪ੍ਰਬੰਧ ਕੀਤੇ ਜਾ ਰਹੇ ਨੇ, ਸੰਗਤ ਜਿਹੜੀ ਆ ਉਹ ਲਗਾਤਾਰ ਡਟੀ ਹੋਈ ਆ ਇਸ ਬੰਨ ਨੂੰ ਬੰਨਣ ਦੇ ਲਈ ਤਾਂ ਕਿ ਕੋਈ ਇੱਦਾਂ ਦੀ ਅਣਹੋਣੀ ਘਟਨਾ ਨਾ ਵਾਪਰੇ ਜਾਂ ਉਸ ਘਟਨਾ ਤੋਂ ਜਿਹੜਾ ਆ ਉਹ ਬਚਿਆ ਜਾ ਸਕੇ। ਤਾਂ ਇਹ ਬੈਠੇ ਹੋਏ ਨੇ ਬਾਪੂ ਜੀ, ਆਪਾਂ ਗੱਲ ਵੀ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਸਾਰੇ ਨੌਜਵਾਨ ਜਿਹੜੇ ਇੱਥੇ ਲੱਗੇ ਹੋਏ ਨੇ, ਕੋਈ ਪਿੰਡਾਂ ਦੇ ਨੇ ਆਲੇ ਦੁਆਲੇ, ਕੋਈ ਸੇਵਾ ਦਲ ਹੈ ਜਾਂ ਕਿਸੇ ਵੀ ਤਰੀਕੇ ਕੋਈ ਮਦਦ ਕਰ ਸਕਦਾ, ਉਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ ਵੱਲੋਂ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ ਤੇ ਇਸ ਬੰਨ ਨੂੰ ਬੰਨਣ ਦੀ ਜਿਹੜੀ ਆ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਤਾਂ ਕਿ ਇਸ ਪਾਣੀ ਨੂੰ ਠੱਲਿਆ ਜਾ ਸਕੇ, ਇਸ ਪਾਣੀ ਨੂੰ ਰੋਕਿਆ ਜਾ ਸਕੇ, ਕਿਉਂਕਿ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਨੇ ਜਿਹੜੀ ਆ ਉਹ ਤਬਾਹੀ ਮਚਾਈ ਸੀ, ਜਿਸ ਤਰੀਕੇ ਦੇ ਨਾਲ ਕਈ ਪਿੰਡ ਜਿਹੜੇ ਆ ਤਬਾਹ ਕੀਤੇ। ਗੋਇੰਦਵਾਲ ਸਾਹਿਬ ਵਿੱਚ ਵੀ ਕਿੰਨੇ ਜ਼ਿਆਦਾ ਮਾੜੇ ਜਿਹੜੇ ਹਾਲਾਤ ਨੇ, ਲੋਕ ਇਸ ਗਰਮੀ ਦੇ ਵਿੱਚ ਜੂਝਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਹੈਗੇ। ਤਸਵੀਰਾਂ ਦੇਖੋ, ਬਜ਼ੁਰਗ ਤੋਂ ਲੈ ਕੇ ਬੱਚਾ, ਕੋਈ ਵੀ ਆਪਾਂ ਨਿਗਾਹ ਮਾਰ ਲਈਏ, ਬਜ਼ੁਰਗ ਤੋਂ ਲੈ ਕੇ ਬੱਚੇ ਹਰ ਕੋਈ ਡਟੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਇੱਧਰ ਕਿਹੜੇ ਕਿਹੜੇ ਪਿੰਡ ਜਿਹੜੇ ਆ ਲੱਗਦਾ ਖਤਰੇ 'ਚ ਨੇ ਜੀ?
ਇੱਧਰ ਕੋਟ ਬੁੱਢਾ ਖਤਰੇ 'ਚ, ਸਭਰਾਂ ਖਤਰੇ 'ਚ ਆ, ਹੋਰ ਕਈ ਪਿੰਡ ਅਗਲੇ ਪਾਸੇ ਹੈਗੇ ਆ ਖਤਰੇ 'ਚ। ਹਾਂਜੀ,
ਤੇ ਬਾਈ ਇੱਥੇ ਬਾਬਾ ਜੀ ਕਿੰਨੇ ਕ ਬੰਨ ਨੇ ਜਿਹੜੇ ਮਤਲਬ ਮਾਰਨ ਵਾਲੇ ਆ? ਇੱਕ ਤਾਂ ਬੰਨ ਪਿੱਛੇ ਦੇਖਿਆ ਕਿ ਲਾਤਾ, ਇੱਕ ਹੋਰ ਦੀ ਤਿਆਰੀ ਹੋ ਰਹੀ ਹੈ।
ਅਗਲੇ ਪਾਸੇ ਵੀ ਬੰਨ ਹੈਗੇ ਆ, ਆਪਣਾ ਮੁੱਠਿਆਂ ਵਾਲਾ ਬੰਨ ਆ, ਹੋਰ ਕਈ ਬੰਨ ਹੈਗੇ ਜਿਹੜੇ ਖਤਰੇ ਵਾਲੇ ਆ। ਹਾਂਜੀ,
ਤੇ ਬਾਈ ਕਿੰਨੇ ਕੁ ਦਿਨਾਂ ਤੋਂ ਲੱਗੇ ਹੋਏ ਤੁਸੀਂ ਇੱਥੇ?
ਇੱਥੇ ਸਾਨੂੰ ਹੋ ਗਏ ਪੰਜ ਛੇ ਦਿਨ ਹੋ ਗਏ ਲੱਗਿਆ ਨੂੰ। ਹਾਂਜੀ,
ਅੱਛਾ, ਤੇ ਕਿੱਦਣ ਤੋਂ ਲੱਗ ਗਿਆ ਸੀ ਵੀ ਪਾਣੀ ਦਾ ਖਤਰਾ ਹੋ ਸਕਦਾ ਜੀ?
ਇਹ ਜਿੱਦਾਂ ਜ਼ਿਆਦਾ ਪਾਣੀ ਛੱਡਿਆ ਇਹਨਾਂ ਪਰਸੋਂ ਚੌਥ ਦਾ, ਉਦੋਂ ਤੋਂ ਇੱਧਰ ਆਪਣੇ ਵੱਲ ਨੂੰ ਪਾਣੀ ਜਦੋਂ ਮੋੜ ਖਾ ਗਿਆ, ਉਦੋਂ ਤੋਂ ਖਤਰਾ ਲੱਗਣ ਲੱਗ ਪਿਆ। ਤੇ ਬਾਕੀ ਸੰਗਤਾਂ ਲੱਗੀਆਂ, ਕੱਲ੍ਹ ਵੀ ਲੱਗੇ ਰਹੇ, ਪਰਸੋਂ ਵੀ ਲੱਗੇ ਰਹੇ ਅਸੀਂ।
ਤੀਹ ਦੇ ਵਿੱਚ ਵੀ ਆਇਆ ਸੀ ਪਾਣੀ ਜੀ?
ਤੇਈ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ।
ਜੀ ਬਾਈ, ਕਿਵੇਂ ਦੇਖਦੇ ਹੋ, ਨੌਜਵਾਨ ਸਾਰੇ ਡਟੇ ਹੋਏ ਨੇ ਜੀ?
ਹਾਂਜੀ ਹਾਂਜੀ, ਬਹੁਤ ਪ੍ਰਸ਼ਾਸਨ ਦਾ ਵੀ ਧੰਨਵਾਦ, ਸ- ਮਹਾਂਪੁਰਸ਼ਾਂ ਦਾ ਵੀ, ਜਿਹੜੇ ਸੰਤ ਬਾਬਾ ਸਰਹਾਲੀ ਸਾਹਿਬ ਵਾਲੇ ਸੁੱਖਾ ਸਿੰਘ ਜੀ ਸੇਵਾ ਨਿਭਾ ਰਹੇ ਨੇ, ਮਹਾਂਪੁਰਸ਼ ਆਏ ਆ ਤੇ ਉਹਨ ਉਹੀ ਉਹਨਾਂ ਸੇਵਾ ਲਾਈ ਆ। ਜਦੋਂ ਇਹ- ਇੱਥੋਂ ਹਿਸਾਬ ਲਾ ਲਓ ਵੀ ਚਾਰ ਫੁੱਟ ਬੰਨ ਰਹਿ ਗਿਆ ਸੀ ਜਿਹਦੇ ਪਹਿਲੇ ਦਿਨ ਟੁੱਟ ਲਗਾਈ। ਫਿਰ ਮਹਾਂਪੁਰਖਾਂ ਨੂੰ ਆਪਾਂ ਬੇਨਤੀ ਕੀਤੀ ਬਾਬਾ ਸੁੱਖਾ ਸਿੰਘ ਜੀ ਨੂੰ ਵੀ ਮਹਾਂਪੁਰਖੋ ਇੱਥੇ ਆਓ, ਇਹ ਬੰਨ ਟੁੱਟ ਚੱਲਿਆ। ਫਿਰ ਮਹਾਂਪੁਰਖ ਤੋੜੇ ਭਰ ਕੇ ਲੈ ਕੇ ਆਏ, ਸੰਗਤਾਂ ਲੈ ਕੇ ਆਏ ਸੀ। ਬਾਬਾ ਸੋਹਰ ਸਿੰਘ ਜੀ ਉਹ ਵੀ ਆਏ ਆ ਕੱਲ, ਉਹ ਵੀ ਸੰਗਤ ਚੌਵੀ ਘੰਟੇ ਜੀ, ਚੌਵੀ ਘੰਟੇ ਰਾਤ ਦਿਨ ਹੀ ਸੇਵਾ।
ਦਿਨ ਦਿਨ ਰਾਤ ਬਾਈ ਇੱਥੇ ਲੱਗੇ ਰਹਿੰਦੇ ਨੌਜਵਾਨ।
ਰਾਤ ਵਾਲੇ ਵੱਖਰੇ ਸਿੰਘ ਆਉਂਦੇ, ਦਿਨ ਵਾਲੇ ਵੱਖਰੇ ਸਿੰਘ ਆਉਂਦੇ ਆ ਜੀ। ਹਾਂਜੀ,
ਇਹ ਤਸਵੀਰਾਂ ਦੇਖੋ, ਬਜ਼ੁਰਗ ਤੋਂ ਲੈ ਕੇ ਨੌਜਵਾਨ ਸਾਰੇ ਇੱਥੇ ਡਟੇ ਹੋਏ ਨੇ, ਜਿਨ੍ਹਾਂ ਵੱਲੋਂ ਇਹ ਬੰਨ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਕੱਲ ਬਾਬਾ ਜੀ ਇੱਥੋਂ ਟੁੱਟ ਚੱਲਿਆ ਸੀ, ਥੋੜਾ ਜਿਹਾ ਰਹਿ ਗਿਆ ਇੱਥੋਂ ਨਾ ਜਦੋਂ ਢਾਹ ਲੱਗੀ ਸੀ ਤੇ ਮੇਰੇ ਖਿਆਲ ਨਾਲ ਆਹ ਵੇਖੋ ਜਿੱਥੇ ਬੋਰੇ ਲਾਏ ਨਾ ਆਪਾਂ, ਇੱਥੋਂ ਤੱਕ ਢਾਹ ਲਾਤੀ ਸੀ ਇਹਨੇ।
ਹਾਂਜੀ ਬਾਈ,
ਤੇ ਨੌਜਵਾਨਾਂ ਦੀ ਜਿਹੜੀ ਆ ਉਹਨਾਂ ਦਾ ਧੰਨਵਾਦ ਕਰਦੇ ਆ, ਇੱਥੇ ਆਏ ਉਹਨਾਂ ਸੇਵਾ ਕੀਤੀ, ਜਿਹੜੇ ਦੂਰੋਂ ਨੇੜੇ ਵੀ ਆਏ ਆ ਉਹਨਾਂ ਦਾ ਵੀ ਧੰਨਵਾਦ ਆ। ਬਾਕੀ ਫਿਰ ਵੀ ਇੱਥੇ ਪਹੁੰਚੋ।
ਮਤਲਬ ਹੋਰ ਪਿੰਡਾਂ ਦੇ ਬਾਈ ਨੌਜਵਾਨ ਇੱਥੇ ਪਹੁੰਚ ਰਹੇ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਜੀ, ਦੂਰੋਂ ਦੂਰੋਂ ਭਿੱਖੀ ਮਿੰਡੋ ਵੀ ਆਏ ਸੀ, ਸਰਹਾਲੀ ਸਾਹਿਬ ਤੋਂ ਪਹੁੰਚੇ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ। ਤੇ ਮਹਾਂਪੁਰਸ਼ਾਂ ਦਾ, ਸੰਗਤਾਂ ਦਾ, ਜਿਹੜੇ ਦੂਰ ਆ ਵੀ ਫੁੱਲ ਵਾਲੀ ਬਸਤੀ ਤੋਂ ਆਏ ਆ ਜੀ। ਹਾਂਜੀ ਹਾਂਜੀ, ਸਾਰੀ ਫੁੱਲ ਵਾਲੀ ਬਸਤੀ ਤੋਂ ਲੱਗਿਆ ਜੀ।
ਉਹ ਉਹ ਦੂਰੋਂ ਵੀ ਜਿਹੜੇ ਇੱਥੇ ਨੌਜਵਾਨ ਪਹੁੰਚੇ ਹੋਏ, ਜਿਨ੍ਹਾਂ ਦੇ ਵੱਲੋਂ ਇਹ ਮਦਦ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਬੰਨ ਪੂਰਨ ਦੀ, ਕਿਉਂਕਿ ਨਾਲ ਨਾਲ ਜੇਸੀਬੀ ਮਸ਼ੀਨ ਇੱਕ ਵਾਰ ਮੈਂ
ਜੇਸੀਬੀ ਮਸ਼ੀਨਾਂ ਆਪਣੇ ਤੋਂ ਤਿੰਨ ਲੱਗੀਆਂ ਜੀ। ਹਾਂਜੀ, ਜਿਹੜੀਆਂ ਆਪਦੀਆਂ ਹੀ ਆ, ਪ੍ਰਸ਼ਾਸਨ ਵੱਲੋਂ ਨਹੀਂ, ਸਿਰਫ ਜਿਹੜੀਆਂ ਸ- ਇੱਥੋਂ ਲਈ ਸੰਗਤਾਂ, ਟਰੈਕਟਰ ਘੱਟ ਤੋਂ ਘੱਟ ਤੀਹ ਟਰੈਕਟਰ ਲੱਗੇ ਆ ਜੀ।
ਜਾ ਸਕੇ। ਦੇਖ ਸਕਦੇ ਹੋ ਨੌਜਵਾਨਾਂ ਦਾ ਕਿੰਨਾ ਜਿਹੜਾ ਆ ਉਹ ਜ਼ੋਰ ਇਸ ਕੰਮ ਦੇ ਲਈ ਲੱਗਿਆ ਪਿਆ ਹੈਗਾ, ਕਿਉਂਕਿ ਨੌਜਵਾਨ ਲਗਾਤਾਰ ਜਿਹੜੇ ਆ ਦਿਨ ਰਾਤ ਇੱਥੇ ਡਟੇ ਹੋਏ ਨੇ, ਮਿਹਨਤ ਕਰ ਰਹੇ ਨੇ ਤੇ ਫਿਰ ਵੀ ਮਾੜੇ ਵੀ ਹਾਲਾਤਾਂ ਦੇ ਵਿੱਚ ਪਿੱਛੇ ਵੀ ਨੌਜਵਾਨ ਜਿਹੜੇ ਆ ਉਹ ਨਹੀਂ ਹਟਦੇ ਹੈਗੇ। ਤਾਂ ਲਗਾਤਾਰ ਪਾਣੀ ਦਾ ਉਫਾਨ ਜਿੱਥੇ ਸਤਲੁਜ ਬਿਆਸ ਦਰਿਆ ਜਿੱਥੇ ਮਿਲਦਾ, ਦੋਵਾਂ ਦਾ ਪਾਣੀ ਦਾ ਉਫਾਨ ਜਿੱਥੇ ਲਗਾਤਾਰ ਵੱਧਦਾ ਜਾ ਰਿਹਾ, ਉੱਥੇ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜਾ ਆ ਉਸ ਪਾਣੀ ਦੇ ਦਰਿਆ ਨੂੰ ਬੰਨ ਜਿਹੜਾ ਉਹ ਮਾਰਿਆ ਜਾ ਰਿਹਾ। ਤਾਂ ਪਾਣੀ ਦਾ ਦਰਿਆ ਜਿਹੜਾ ਗੱਲ ਕਰ ਲਈਏ, ਦਰਿਆ ਜਿਹੜੇ ਨੇ ਲਗਾਤਾਰ ਉਹਨਾਂ ਵਿੱਚ ਪਾਣੀ ਦਾ ਉਫਾਨ ਵੱਧ ਰਿਹਾ ਹੈਗਾ। ਤਾਂ ਹਰ ਜਗ੍ਹਾ ਜੇ ਗੱਲ ਕਰ ਲਈਏ ਤਾਂ ਪੰਜਾਬ ਦੇ ਨੌਜਵਾਨ ਹਮੇਸ਼ਾ ਟਾਕਰੇ ਲਈ ਤਿਆਰ ਰਹਿੰਦੇ, ਪੰਜਾਬ ਦੇ ਲੋਕ ਟਾਕਰੇ ਲਈ ਤਿਆਰ ਰਹਿੰਦੇ ਨੇ ਤੇ ਲਗਾਤਾਰ ਇਸੇ ਤਰੀਕੇ ਦੇ ਨਾਲ ਪਾਣੀ ਦਾ ਬੰਨ ਜਿਹੜਾ ਆ ਉਹ ਇਸ ਦੇ ਵਿੱਚ ਉਮਾਰਿਆ ਜਾ ਰਿਹਾ ਹੈਗਾ ਆ। ਲੋਕ ਜਿਹੜੇ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਆ, ਰੇਤਾ ਲਿਆਂਦਾ ਜਾ ਰਿਹਾ, ਕੋਈ ਕੁਛ ਕਰਦਾ, ਕੋਈ ਕਹੀ ਦੇ ਨਾਲ ਲੱਗਿਆ ਵਾ, ਹਰ ਕੋਈ ਆਪਣਾ ਬਣਦਾ ਯੋਗਦਾਨ ਜਿਹੜਾ ਇਸ ਦੇ ਵਿੱਚ ਪਾ ਰਿਹਾ ਹੈਗਾ। ਤਾਂ ਇਹ ਤਸਵੀਰਾਂ ਦੇਖ ਪਾ ਰਹੇ ਹੋ, ਇਹ ਨੌਜਵਾਨ ਤੁਸੀਂ ਖੜਾ ਜਿਹੜਾ ਦੇਖ ਰਹੇ ਹੋ, ਪਾਣੀ ਦੇ ਵਿੱਚ ਜਾ ਕੇ ਵੀ ਚੈੱਕ ਕਰਕੇ ਆਂਦਾ ਕਿਸ ਤਰੀਕੇ ਦੇ ਨਾਲ ਕਿੰਨਾ ਕੁ ਜਿਹੜਾ ਆ ਕਿੱਥੇ ਕੁ ਤੱਕ ਜੋ ਇਹ ਐਂਗਲ ਸੱਟਿਆ ਜਾ ਰਿਹਾ ਜਾਂ ਜੋ ਬੰਨ ਬੰਨਣ ਦੇ ਲਈ ਜੋ ਥੈਲਿਆਂ ਨਾਲ ਭਰ ਕੇ ਲੋਹੇ ਦਾ ਐਂਗਲ ਸੱਟਿਆ ਜਾ ਰਿਹਾ, ਕਿੱਥੇ ਕੁ ਤੱਕ ਜਾ ਰਿਹਾ, ਉਸ ਦੇ ਲਈ ਵੀ ਜਿਹੜਾ ਇਹ ਨੌਜਵਾਨ ਮਿਹਨਤ ਕਰ ਰਹੇ ਆ। ਮਿੱਟੀ ਦੇ ਨਾਲ ਮਿੱਟੀ ਜਿਹੜੇ ਆ ਨੌਜਵਾਨ ਹੋਏ ਪਏ ਨੇ, ਚਿਹਰੇ ਇਹਨਾਂ ਦੇ ਕਾਲੇ ਹੋ ਚੁੱਕੇ ਕਿਉਂਕਿ ਧੁੱਪ ਜਿਹੜੀ ਆ ਬਹੁਤ, ਗਰਮੀ ਜਿਹੜੀ ਆ ਉੱਤੋਂ ਬਹੁਤ ਜ਼ਿਆਦਾ ਪੈ ਰਹੀ ਆ, ਪਾਣੀ ਦਾ ਸੇਕ ਵੀ ਪੈ ਰਿਹਾ। ਦੂਸਰੇ ਪਾਸੇ ਜਿਹੜਾ ਆ ਇਹ ਨੌਜਵਾਨ ਡਟੇ ਹੋਏ ਨੇ ਮਿਹਨਤ ਕਰਨ ਦੇ ਲਈ ਤਾਂ ਕਿ ਜਿਹੜਾ ਆ ਪਾਣੀ ਨੂੰ ਜਿਹੜਾ ਬੰਨ ਮਾਰਿਆ ਜਾ ਸਕੇ, ਪਾਣੀ ਰੋਕਿਆ ਜਾ ਸਕੇ, ਲੋਕਾਂ ਨੂੰ ਜੋ ਪਿੰਡ ਡੁੱਬਣ ਦੇ ਕਿਨਾਰੇ ਆ ਉਹਨਾਂ ਨੂੰ ਬਚਾਇਆ ਜਿਹੜਾ ਆ ਉਹ ਜਾ ਸਕੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਤੁਸੀਂ ਕਿ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਲੱਗੀ ਹੋਈ, ਹਾਲਾਂਕਿ ਲੰਗਰ ਵੀ ਲੱਗੇ ਹੋਏ ਨੇ, ਕੋਈ ਮੁਸ਼ਕਲ ਦੇ ਵਿੱਚ ਆ ਤਾਂ ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਵੀ ਜਿਹੜਾ ਆ ਉਹ ਕੀਤਾ ਹੋਇਆ ਵਾ। ਲੰਗਰ ਵੀ ਇੱਥੇ ਚਾਹ ਪਾਣੀ ਜੋ ਵੀ ਹੈਗਾ, ਹਰ ਇੱਕ ਤਰ੍ਹਾਂ ਦੀ ਸੰਗਤ ਨੂੰ ਸੁਵਿਧਾ ਜਿਹੜੀ ਆ ਉਹ ਮਿਲ ਰਹੀ ਹੈਗੀ ਤੇ ਨਿਸ਼ਕਾਮ ਸੇਵਾ ਇਸ ਸੰਗਤ ਦੇ ਵੱਲੋਂ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਤੁਸੀਂ ਲੋਕ ਸੇਵਾਵਾਂ ਜਿਹੜੀਆਂ ਉਹ ਕਰ ਰਹੇ ਨੇ। ਬਾਈ ਕਿਹੜਾ ਪਿੰਡ ਹੈ ਜੀ ਤੁਹਾਡਾ?
ਰਾਲ ਚਾ।
ਸੋ ਦੂਰ ਦੂਰ ਦੇ ਪਿੰਡਾਂ ਤੋਂ ਵੀ ਲੋਕ ਆਏ ਹੋਏ ਨੇ ਕਿਉਂਕਿ ਕਾਫੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ। ਬਾਈ ਕਿੱਥੇ ਕੁ ਪਿੰਡ ਪੈਂਦਾ ਤੁਹਾਡੇ?
ਤੇ ਇੱਧਰ ਚੋਹਲਾ ਸਾਹਿਬ ਲਾਗੇ ਪੈਂਦਾ।
ਤੇ ਭਾਈ ਸੇਵਾ ਕਰਨ ਲਈ ਸਪੈਸ਼ਲ?
ਜੀ।
ਸੋ ਸੇਵਾ ਕਰਨ ਦੇ ਲਈ ਲੋਕ ਬਹੁਤ ਸਾਰੇ ਇੱਥੇ ਆਏ ਹੋਏ ਨੇ, ਜਿਹੜੇ ਲੋਕ ਹਾਲਾਂਕਿ ਜ਼ਰੂਰੀ ਨਹੀਂ ਇੱਥੇ ਲਾਗੇ ਦੇ ਪਿੰਡਾਂ ਦੇ ਜਿਨ੍ਹਾਂ ਨੂੰ ਖਤਰਾ, ਪਰ ਹੋਰ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਲੋਕ ਇੱਥੇ ਪਹੁੰਚੇ ਹੋਏ ਨੇ, ਨੌਜਵਾਨ ਪਹੁੰਚੇ ਹੋਏ ਨੇ ਤਾਂ ਕਿ ਬੰਨ ਮਾਰਿਆ ਜਾ ਸਕੇ, ਜਿਹੜੇ ਲੋਕ ਡੁੱਬਣ ਦੇ ਕਿਨਾਰੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਬਚਾਇਆ ਜਾ ਸਕੇ। ਤਾਂ ਤੁਹਾਨੂੰ ਇੱਕ ਵਾਰ ਆ ਤੋੜਾ ਡਿੱਗਦਾ ਵਿੱਚ ਦਿਖਾਵਾਂ ਕਿਸ ਤਰੀਕੇ ਦੇ ਨਾਲ ਇਹਨੂੰ ਉੱਪਰੋਂ ਬੰਨ ਕੇ ਜਿਹੜਾ ਆ ਉਹ ਵਿੱਚ ਸੁੱਟਿਆ ਜਾਂਦਾ ਤੇ ਫਤਿਹ ਬੁਲਾ ਕੇ ਜਦੋਂ ਇਸ ਨੂੰ ਸਿੱਟਦੇ ਆ ਤਾਂ ਉਸ ਤੋਂ ਬਾਅਦ ਜਕਾਰਾ ਛੱਡਿਆ ਜਾਂਦਾ ਆ, ਫਿਰ ਉਸ ਤੋਂ ਬਾਅਦ ਇਸ ਇਹਨਾਂ ਨੂੰ ਜਿਹੜਾ ਆ ਅੰਦਰ ਸੁੱਟਿਆ ਜਾਂਦਾ ਕਿਉਂਕਿ ਲੋਕ ਇਕੱਠੇ ਹੁੰਦੇ ਨੇ, ਇਹਨੂੰ ਧੱਕਾ ਮਾਰਦੇ ਨੇ। ਮੈਂ ਤੁਹਾਨੂੰ ਤਸਵੀਰ ਜਿਹੜੀ ਆ ਨਾਲ ਨਾਲ ਦਿਖਾਊਂਗਾ ਕਿਸ ਤਰੀਕੇ ਦੇ ਨਾਲ ਲੋਕ ਧੱਕਾ ਮਾਰ ਕੇ ਇਹਨੂੰ ਸ਼ਿਕੰਜਾ ਉੱਪਰ ਦੀ ਪ੍ਰੋਪਰ ਪਾ ਕੇ ਫਿਰ ਇਸ ਨੂੰ ਪਾਣੀ ਦੇ ਵਿੱਚ ਸੁੱਟਦੇ ਆ ਤੇ ਉਸ ਤੋਂ ਪਹਿਲਾਂ ਫਤਿਹ ਵੀ ਗਜਾਉਂਦੇ ਨੇ, ਕਿਉਂਕਿ ਪਹਿਲਾਂ ਵੀ ਆਪਾਂ ਦੇਖੀਆਂ ਤਸਵੀਰਾਂ ਕਿ ਫਤਿਹ ਗਜਾ ਕੇ ਉਸ ਤੋਂ ਬਾਅਦ ਇਸ ਨੂੰ ਪਾਣੀ ਦੇ ਵਿੱਚ ਉਹ ਸੁੱਟਿਆ ਜਾਂਦਾ ਤਾਂ ਕਿ ਬੰਨ ਜਿਹੜਾ ਆ ਪੂਰਿਆ ਜਾ ਸਕੇ, ਇਸ ਨੂੰ ਰੋਕਿਆ ਜਾ ਸਕੇ, ਪਾਣੀ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਤਾਂ ਦਰਿਆਵਾਂ ਨੂੰ ਬੰਨ ਪੰਜਾਬੀਆਂ ਦੇ ਵੱਲੋਂ ਮਾਰੇ ਜਾ ਰਹੇ ਨੇ ਲਗਾਤਾਰ, ਨੌਜਵਾਨ ਜਿਹੜੇ ਆ ਇਸ ਨੂੰ ਜਿਹੜੇ ਮਾਰਨ ਦੇ ਲਈ ਡਟੇ ਹੋਏ ਨੇ। ਤਸਵੀਰਾਂ। ਬਾਈ ਜੀ, ਬਾਈ ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਕਾਫੀ ਮੁਸ਼ਕਲ ਹੁੰਦਾ ਹੋਣਾ ਇਹ?
ਹਾਂਜੀ, ਇਹ ਕਾਫੀ ਡੂੰਘਾ, ਇੱਥੇ ਇੱਥੇ ਢਾਹ ਲੱਗਦੀ ਆ, ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਫੁੱਟ ਥੱਲੇ ਚੱਲ ਜਾਂਦਾ ਜੀ। ਇਹਨੂੰ ਹੌਲੀ ਹੌਲੀ ਸੁੱਟ ਸੁੱਟ ਕੇ ਕਰੇਟ ਦੋਹਰੇ ਦੋਹਰੇ ਤੇਰੇ ਤੇਰੇ ਕਰੇਟ ਲਾ ਕੇ ਨੌਜਵਾਨ ਜਿਹੜੇ ਸੰਗਤ ਲੱਗੀ ਆ ਜੀ, ਇਹਨੂੰ ਫਿਰ ਥੱਲੇ ਤੱਕ ਭਰ ਕੇ ਤੇ ਪੈਰ ਜੋੜ ਕੇ ਫਿਰ।
ਅੰਦਾਜ਼ਾ ਅੰਦਾਜ਼ਾ ਕੋਈ ਨਹੀਂ ਬਾਈ ਇਦਾਂ ਦੇ ਕਿੰਨੇ ਜਾਣੇ ਆ?
ਅੰਦਾਜ਼ਾ ਕੋਈ ਨਹੀਂ ਹੈ ਜੀ, ਕਿਤੇ ਵੱਧ ਆ ਕਿਤੇ ਘੱਟ ਆ, ਜਿੰਨੇ ਤੁਰੇ ਜਾਂਦੇ ਜਿੰਨੇ ਚਿਰ ਉੱਪਰ ਨਹੀਂ ਆਉਂਦੇ, ਇੱਦਾਂ ਧਿਰ ਵੱਜਦੀ ਨਹੀਂ ਆ ਉਨੇ ਚਿਰ ਤੱਕ।
ਅੱਛਾ ਭਾਜੀ, ਮੈਂ ਪਹਿਲਾਂ ਦੇਖਿਆ ਜਿੱਦਾਂ ਫਤਿਹ ਬੁਲਾ ਕੇ ਆ ਸਿੱਟਦੇ ਆ ਵਿੱਚ, ਹੁਣ ਵੀ ਇਸੇ ਤਰੀਕੇ ਦੇ ਨਾਲ?
ਹਾਂਜੀ ਹਾਂਜੀ, ਫਤਿਹ ਬੁਲਾ ਕੇ ਸਿੱਟਾਂਗੇ ਜੀ ਇਹਨੂੰ। ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਓਟ ਆਸਰੇ ਦੇ ਨਾਲ ਤੇ ਉਦਾਂ ਹੀ ਫਤਿਹ ਬੁਲਾ ਕੇ ਇਹਨੂੰ ਵਿੱਚ ਸੁੱਟਾਂਗੇ ਜੀ।
ਭਾਜੀ ਕੰਮ ਸਿਰੇ ਚੜੇ ਨਾ ਚੜੇ ਹਨਾ, ਦੇਖੋ ਮਹਾਰਾਜ ਦਾ ਨਾਮ ਪਹਿਲਾਂ ਹੈ ਜੀ, ਉਹਦੇ ਉਹਦੇ ਭਾਣੇ ਦੇ ਵਿੱਚ ਹੈ
ਪਹਿਲਾਂ ਜੀ ਪਹਿਲਾਂ। ਹਾਂਜੀ, ਉਹਦੇ ਭਾਣੇ 'ਚ ਰਹਿ ਕੇ ਤੇ ਫੇਰ ਹੀ ਸਾਰਾ ਕੁਝ ਮਹਾਰਾਜ ਦੇ ਭਾਣੇ 'ਚ ਹੀ ਚੱਲਦਾ, ਆਪ ਜੀ ਨੂੰ ਪਤਾ ਹੈ ਜੀ।
ਜੀ। ਜੀ ਬਿਲਕੁਲ ਜੀ।
ਹਾਂਜੀ।
ਸੋ ਬਾਈ, ਬਹੁਤ ਤੁਹਾਡਾ ਮਤਲਬ ਹੌਸਲਾ ਆ ਕਿ ਤੁਸੀਂ ਡਟੇ ਹੋਏ ਆ, ਕਿਉਂਕਿ ਗਰਮੀ ਦੇ ਨਾਲ ਤੁਸੀਂ ਮੁੜਕੋ ਮੁੜਕੀ ਹੋਏ ਪਏ, ਫਿਰ ਵੀ ਲੱਗੇ ਹੋਏ ਆ। ਸੋ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਹੁਣੇ ਥੋੜੇ ਟਾਈਮ ਦੇ ਵਿੱਚ ਇਹਨਾਂ ਨੇ ਇਹਨੂੰ ਵਿੱਚ ਬਾਈ ਹੁਣੀ ਸਾਰੇ ਇਸ ਜੋ ਲੋਹੇ ਦਾ ਸ਼ਿਕੰਜਾ ਹੈ ਇਸ ਨੂੰ ਵਿੱਚ ਸੁੱਟ ਦੇਣਗੇ, ਜੋ ਰੇਤੇ ਦਾ ਭਰਿਆ ਹੋਇਆ। ਤੇ ਪਹਿਲਾਂ ਇਹ ਫਤਿਹ ਗਜਾਉਣਗੇ। ਤੁਹਾਨੂੰ ਤਸਵੀਰਾਂ ਆਪਾਂ ਨਾਲ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ। ਫਤਿਹ ਬੁਲਾ ਕੇ ਫਿਰ ਇਹਨਾਂ ਦੇ ਵੱਲੋਂ ਜਿਹੜਾ ਆ ਇਹ ਰੇਤੇ ਦੇ ਭਰੇ ਹੋਏ ਜਿਹੜਾ ਕਰੇਟ ਕਰੇਟ ਹੈ ਉਸ ਨੂੰ ਵਿੱਚ ਜਿਹੜਾ ਉਹ ਸੁੱਟਿਆ ਜਾਵੇਗਾ। ਤਾਂ ਨਾਲ ਨਾਲ ਉਸ ਤੋਂ ਪਹਿਲਾਂ ਉਸ ਨੂੰ ਬੰਨਿਆ ਜਾ ਰਿਹਾ, ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਬੰਨਿਆ ਜਾ ਰਿਹਾ, ਉਸ ਦੀਆਂ ਕੁੰਡੀਆਂ ਜਿਹੜੀਆਂ ਉਹ ਕੱਸੀਆਂ ਜਾ ਰਹੀਆਂ ਤਾਂ ਕਿ ਖੁੱਲੇ ਨਾ, ਕੋਈ ਵੀ ਜੋ ਥੈਲਾ ਆ ਉਹ ਖੁੱਲ ਕੇ ਬਾਹਰ ਨਾ ਜਾਵੇ। ਉਸ ਨੂੰ ਲੈ ਕੇ ਇਹ ਕੁੰਡੀਆਂ ਜਿਹੜੀਆਂ ਨਾਲ ਬੰਨੀਆਂ ਜਾ ਜਾ ਰਹੀਆਂ ਹੈਗੀਆਂ ਆ। ਤਾਂ ਨੌਜਵਾਨ ਸਾਰੇ ਵੀਰ ਜਿਹੜੇ ਡਟੇ ਹੋਏ, ਚਾਹੇ ਬਜ਼ੁਰਗ ਨੇ ਚਾਹੇ ਕੋਈ ਵੀ, ਹਰੇਕ ਕੋ ਡਟਿਆ ਹੋਇਆ, ਕਿਉਂਕਿ ਹਰੇਕ ਦੇ ਦਿਲ ਦੇ ਵਿੱਚ ਇੱਕੋ ਗੱਲ ਹੈ ਕਿ ਦਰਿਆ ਨੂੰ ਬੰਨ ਮਾਰਨਾ ਆ, ਪਿੰਡਾਂ 'ਚ ਪਾਣੀ ਨਹੀਂ ਜਾਣ ਦੇਣਾ। ਇੱਕੋ ਗੱਲ ਦਿਲ ਤੇ ਦਿਮਾਗ ਦੇ ਵਿੱਚ ਆ ਤਾਂ ਕਿ ਇਹ ਪਾਣੀ ਨੂੰ ਜਿਹੜਾ ਆ ਉਹ ਰੋਕਿਆ ਜਾਣਾ ਹੈ।
ਐਦੋਂ ਐਦੋਂ
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਮੌਕੇ ਦੀ ਉੱਤੇ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਲੋਕ ਕਿੰਨੀ ਮਿਹਨਤ ਕਰ ਰਹੇ ਨੇ, ਕਿੰਨਾ ਜ਼ਿਆਦਾ ਉਹਨਾਂ ਨੂੰ ਜਿਹੜਾ ਸਟਰਗਲ ਇੱਥੇ ਕਰਨੀ ਪੈ ਰਹੀ ਹੈਗੀ ਆ। ਹਾਲਾਂਕਿ ਇਹ ਨਹੀਂ ਪਤਾ ਇਹ ਕਿੰਨੇ ਇਸ ਤਰ੍ਹਾਂ ਦੇ ਜੋ ਤੋੜੇ ਭਰਿਆ ਹੋਇਆ ਜਿਹੜਾ ਇਹ ਲੋਹੇ ਦਾ ਸ਼ਿਕੰਜਾ, ਕਿੰਨੇ ਕੁ ਭਰਨੇ ਆ, ਕੋਈ ਅੰਦਾਜ਼ਾ ਨਹੀਂ ਹੈਗਾ। ਇਹ ਬਾਈ ਕਿੰਨੀ ਕੁ ਗਿਣਤੀ ਹੋ ਜੂ ਇਹਨਾਂ ਦੀ?
ਇਹ ਕੋਈ ਅੰਦਾਜ਼ਾ ਨਹੀਂ, ਥੱਲੇ ਲੱਗਦੇ ਲੱਗਦੇ
ਇਹ ਤਾਂ ਹਜ਼ਾਰਾਂ ਹੀ ਚਲੇ ਗਏ ਆ।
ਇਹਦੇ ਬਹੁਤ ਜ਼ਿਆਦੇ ਸੁੱਟ ਤੇ ਵਿੱਚ ਅੱਗੇ
ਬਹੁਤ ਜਾਣ ਦੇ ਥੱਲੇ ਹਜ਼ਾਰਾਂ ਦੀ ਗਿਣਤੀ 'ਚ। ਇਹ ਥੱਲੇ ਉਹ ਤੱਕ ਪੈਰ ਲੱਗਦੇ ਲੱਗਦੇ ਉੱਪਰ ਆਊਗਾ ਤੇ ਫਿਰ ਖਲੋਣਾ ਤੇ ਬੈੱਡ ਬਣਨਾ ਇਹਦਾ।
ਪੰਜਾਹ ਸੱਠ ਫੁੱਟ ਡੂੰਘਾ ਥਾਂ ਵਾ।
ਅੱਛਾ ਭਾਜੀ, ਇਹ ਰੁੜ ਕੇ ਅੱਗੇ ਨੂੰ ਚਲੇ ਜਾਂਦੇ
ਅੱਗੇ ਨੂੰ ਚੱਲ ਜਾਂਦੇ ਪਾਣੀ ਦੇ ਵਹਾਅ ਦੇ ਨਾਲ, ਅੱਗੇ ਨੂੰ ਤੁਰੇ ਜਾਂਦੇ ਆ ਜੀ।
ਜਿੱਥੇ ਡੂੰਘਾ ਹੋਵੇ ਨਾ, ਇਸ ਤਰ੍ਹਾਂ ਮਾਰਦੇ ਬਾਰੀਆਂ ਗਾਂਹ ਨੂੰ ਜਾਂਦੇ ਆ।
ਇਹ ਉਹ ਤੱਕ ਜਾਂਦੇ ਅੱਗੇ ਨੂੰ।
ਤੇ ਤੁਹਾਡਾ ਬੰਦਾ ਬਾਈ ਚੈੱਕ ਵੀ ਕਰਨ ਜਾਂਦਾ ਅੰਦਰ?
ਆਹੋ, ਜਾਂਦੇ ਆ ਜੀ।
ਹਾਂਜੀ ਹਾਂਜੀ, ਬੰਦੇ ਚੈੱਕ ਕਰਕੇ ਫਿਰ ਵੇਖਦੇ ਆ ਵੀ ਕਿਸ ਹਿਸਾਬ ਨਾਲ ਸੁੱਟਣਾ ਇਹਨੂੰ, ਉਹ ਤਕਨੀਕ ਦੇ ਨਾਲ ਸੁੱਟਦੇ ਫਿਰ ਇਹਨੂੰ। ਹਾਂਜੀ,
ਬਾਈ ਮੇਰੇ ਹਿਸਾਬ ਨਾਲ ਪਹਿਲਾਂ ਵਾਲੇ ਸਾਲ ਜੋ ਲੰਘੇ ਉਹਨਾਂ ਤੋਂ ਤਜਰਬਾ ਵੀ ਬੰਦੇ ਨੂੰ ਹੋ ਜਾਂਦਾ ਜੀ।
ਜ਼ਰੂਰ ਜੀ ਜ਼ਰੂਰ, ਤਜਰਬਾ ਤਜਰਬਾ ਆ ਜਾਂਦਾ, ਤਾਈਓ ਵੇਖ ਲਓ ਲੱਗੇ ਆ ਜੀ ਇੱਥੇ। ਹਾਂਜੀ।
ਅਸਲ ਅਸਲ ਦੇ ਵਿੱਚ ਛੋਟੇ ਵੀਰ, ਇਹ ਤਜਰਬਾ ਜਿਹੜੀਆਂ ਸਰਕਾਰਾਂ ਕਰਾਉਂਦੀਆਂ ਵਾ, ਆਹ ਵੀਹਾਂ ਕੁ ਦਿਨਾਂ ਬਾਅਦ ਪਾਣੀ ਲੈ ਜਾਣਾ ਵਾ। ਜੇ ਕਿਤੇ ਸਰਕਾਰ ਲੋਕਾਂ ਦੀ ਬਾਂਹ ਫੜੇ ਤੇ ਇਹਦੇ ਨਾਲ ਨਾਲ ਤਿੰਨ ਚਾਰ ਕਿਲੋਮੀਟਰ ਪੰਜ ਕਿਲੋਮੀਟਰ ਜਿਹੜੀ ਆ ਉਹ ਕੰਧ ਵੀ ਕੱਢਣ ਦੀ ਲੋੜ ਵਾ, ਤੇ ਇਹਨੂੰ ਨਹਿਰੀ ਸ਼ੇਪ ਦਿੱਤੀ ਜਾ ਸਕਦੀ ਆ। ਦਸ ਕਿੱਲੇ ਚੌੜਾ ਕਰਕੇ ਇਹਨੂੰ ਆਹ ਲੋਕਾਂ ਦੀ ਜਿਹੜੀ ਆ ਮਿਹਨਤ ਵੀ ਬਚ ਸਕਦੀ, ਬਰਬਾਦੀ ਬਚ ਸਕਦੀ ਆ।
ਜੀ ਬਿਲਕੁਲ
ਅਸਲ ਦੇ ਵਿੱਚ ਇਹ ਆ ਵੀ ਜਿੰਨੀ ਰੇਤਾ ਪੂਰੇ ਪੰਜਾਬ ਦੇ ਵਿੱਚ ਕੱਢੀ ਜਾਂਦੀ ਆ ਦਸਾਂ ਗਿਆਰਾਂ ਮਹੀਨਿਆਂ 'ਚ ਠੇਕੇਦਾਰਾਂ ਵੱਲੋਂ, ਮਤਲਬ ਮਾਈਨਿੰਗ ਦੇ ਨਾਂ ਦੇ ਉੱਤੇ, ਓਨੀ ਰੇਤਾ ਜਿਹੜੀ ਉਹ ਪਬਲਿਕ ਵੱਲੋਂ ਦੁਬਾਰਾ ਦਰਿਆ ਨੂੰ ਦੇਣੀ ਪੈਂਦੀ ਆ ਹਰ ਸਾਲ।
ਬਿਲਕੁਲ ਜੀ।
ਅੱਜ ਲੱਖਾਂ ਟਨ ਮਿੱਟੀ ਰੇਤਾ ਜਿਹੜੀ ਉਹ ਆ ਗਈ ਆ ਇੱਥੇ। ਸਾਡੇ ਕੋਲੇ ਤਾਂ ਮਿੱਟੀ ਰੇਤਾ ਹੈਗੀ ਆ, ਪਰ ਮੈਂ ਲੋਹੀਆਂ ਵੇਖ ਕੇ ਆ।
ਪਰ ਭਾਜੀ ਜਿੱਦਾਂ ਜਿਹੜੀ ਆ ਬੇੜੀ ਲੱਗੀ ਆ, ਬੇੜੀ ਉਹ ਦੂਏ ਪਾਸੇ ਵੀ ਲੈ ਕੇ ਜਾਂਦੇ ਆ ਜਾਂ ਫਿਰ ਇੱਥੇ ਲੋਕ ਜੀ?
ਬੇੜੀ ਬੇੜੀ ਦੀ ਲੋੜ ਪੈਂਦੀ ਜਾਂਦੀ ਆ, ਹਾਂ ਜਾਂਦੀ ਆ।
ਤਾਂ ਇਹ ਉਧਰ ਭਾਜੀ ਕਿੰਨੇ ਕੁ ਪਿੰਡ ਹੋਣੇ?
ਉਧਰ ਪਿੰਡ ਜਿਹੜੇ ਆ ਨਾ ਇੱਥੋਂ ਲੈ ਕੇ ਆਪਣਾ ਫਤਿਹਗੜ੍ਹ ਸਭਰਾ, ਘੜੁੰਮ, ਆਲੇ ਵਾਲਾ, ਫਤਿਹ ਵਾਲਾ, ਰਾਜੀ ਸਭਰਾ, ਮਤਲਬ ਇਹ ਬੱਥੀ ਗਰੀਬ ਸਿੰਘ ਵਾਲੀ, ਬੰਡਾਲਾ, ਕੁਤਬਦੀਨ ਵਾਲਾ, ਇਹ ਇਹ ਫਤਿਹ ਵਾਲਾ, ਇਹ ਸਾਰੇ ਪਿੰਡ ਤੇ ਇਹਦੋਂ ਅੱਗੇ ਤੁਰੇ ਜਾਂਦੇ ਪੱਚੀ ਤੀਹ ਪਿੰਡ ਜਿਹੜੇ ਆ ਉਹ ਬਾਰਡਰ ਤੱਕ।
ਜੀ ਜੀ ਆ ਤੁਸੀਂ ਦੇਖੋ ਕੁੰਡੀਆਂ ਬਿਲਕੁਲ ਇੱਥੇ ਕੱਸ ਦਿੱਤੀਆਂ ਗਈਆਂ। ਮੈਂ ਇੱਕ ਵਾਰ ਕੈਮਰਾਮੈਨ ਕਹੂੰਗਾ ਕਲੋਜ਼ ਕਰਕੇ ਦਿਖਾ ਦੇਵੇ। ਕੁੰਡੀਆਂ ਬਿਲਕੁਲ ਕੱਸ ਦਿੱਤੀਆਂ ਗਈਆਂ ਤੇ ਹੁਣ ਇਹਨਾਂ ਨੂੰ ਧੱਕਾ ਲਾਇਆ ਜਾਊਗਾ। ਉਸ ਤੋਂ ਪਹਿਲਾਂ ਜਕਾਰਾ ਜਿਹੜਾ ਹੈ ਸਾਰੇ ਵੀਰਾਂ ਦੇ ਵੱਲੋਂ ਛੱਡਿਆ ਜਾਣਾ, ਪ੍ਰਮਾਤਮਾ ਦਾ ਨਾਮ ਲਿਆ ਜਾਣਾ, ਉਸ ਦੇ ਬਾਅਦ ਜਿਹੜਾ ਹੈ ਇਸ ਨੂੰ ਫਿਰ ਦਰਿਆ ਵਿੱਚ ਸੁੱਟ ਦਿੱਤਾ ਜਾਣਾ। ਤਾਂ ਦੇਖੋ ਉਮੀਦ ਆ, ਆਸ ਆ ਇੱਕ ਦਰਿਆ ਨੂੰ ਬੰਨ ਲਾਉਣ ਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਕਿਰਪਾ ਕਰੇ। ਚਲੋ
ਸੋ ਦੇਖੋ ਕਿੰਨੀ ਮਿਹਨਤ, ਕਿੰਨਾ ਜ਼ੋਰ ਜਿਹੜਾ ਆ ਇਹਨਾਂ ਨੌਜਵਾਨਾਂ ਨੂੰ ਲਾਣਾ ਪੈ ਰਿਹਾ ਹੈਗਾ, ਕਿੰਨਾ ਖਤਰਾ, ਕਿੰਨਾ ਜ਼ਿਆਦਾ ਨੌਜਵਾਨ ਜਦੋਜਹਿਦ ਕਰ ਰਹੇ ਨੇ ਪੂਰਾ ਖਿੱਚ ਕੇ ਆ ਲੋਹੇ ਦਾ ਮਤਲਬ।
ਸ੍ਰੀ ਅਕਾਲ।
ਦੇਖ ਪਾ ਰਹੇ ਹੋ, ਨਿਗਾਹ ਮਾਰ ਰਹੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਅੱਗੇ ਵੱਧ ਰਿਹਾ ਹੈਗਾ ਤੇ ਜੋ ਆਲੇ ਦੁਆਲੇ ਲੋਕਾਂ ਦੀਆਂ ਫਸਲਾਂ ਖੜੀਆਂ ਹੋਈਆਂ ਤਬਾਹ ਹੋਣ ਦੇ ਕਿਨਾਰੇ ਫਸਲਾਂ ਖੜੀਆਂ ਹੋਈਆਂ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਆਸ ਉਮੀਦ ਹੈ ਕਿ ਜੇਕਰ ਇਹ ਪਾਣੀ ਅੱਗੇ ਇਸੇ ਤਰ੍ਹਾਂ ਵਹਿੰਦਾ ਰਹਿੰਦਾ ਤਾਂ ਫਸਲਾਂ ਬਚ ਸਕਦੀਆਂ ਨੇ, ਉਹਨਾਂ ਦੇ ਘਰ ਬਚ ਸਕਦੇ ਨੇ। ਪਰ ਜੇਕਰ ਇਸੇ ਤਰੀਕੇ ਦੇ ਨਾਲ ਪਿੱਛੇ ਮੀਂਹ ਪੈਂਦੇ ਰਹਿੰਦੇ, ਪਾਣੀ ਦਾ ਪੱਧਰ ਤੇਜ਼ ਹੁੰਦਾ ਤਾਂ ਇਹ ਪਾਣੀ ਤਬਾਹੀ ਮਚਾ ਸਕਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਦਰਿਆ ਵਿੱਚੋਂ ਛੱਲਾਂ ਮਾਰਦਾ ਪਾਣੀ ਜਿਹੜਾ ਅੱਗੇ ਵੱਧ ਰਿਹਾ ਹੈਗਾ ਤੇ ਬੁਰੇ ਤਰੀਕੇ ਦੇ ਨਾਲ ਇਸ ਦੇ ਵੱਲੋਂ ਜਿਹੜੀ ਹੈ ਤਬਾਹੀ ਮਚਾਉਣ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ। ਹਾਲਾਂਕਿ ਜੇ ਸੁਲਤਾਨਪੁਰ ਲੋਧੀ ਲਾਗੇ ਗੋਇੰਦਵਾਲ ਸਾਹਿਬ ਦੀ ਗੱਲ ਕਰ ਲਈਏ ਤਾਂ ਉੱਥੇ ਸੋਲਾਂ ਸਤਾਰਾਂ